ਮੇਲਾ ਮੇਲੀਆਂ ਦਾ, ਯਾਰਾਂ ਬੇਲੀਆਂ ਦਾ। ਹਾਂਜੀ ਦੋਸਤੋ, ਅੱਜ ਮੈਂ ਤੁਹਾਨੂੰ ਜਿਹੜੇ ਬੰਦੇ ਨਾਲ ਮਿਲਾਣਾ, ਜਿਹੜੇ ਭਰਾ ਨਾਲ ਮਿਲਾਉਣਾ, ਛੋਟੇ ਨਾਲ, ਜਿਹੜੇ ਕੈਂਡੀਡੇਟ ਨਾਲ ਮਿਲਾਉਣਾ, ਮੈਨੂੰ ਨਹੀਂ ਪਤਾ ਕੀ ਹੈ, ਤੁਸੀਂ ਆਪ ਹੀ ਦੱਸਿਓ ਉਹ ਸਾਡੇ ਲਈ ਕੀ ਹੈ। ਜਿਹਦੇ ਵੀਜ਼ੇ ਨਾਲ ਮੈਂ ਵੀ ਰੋ ਪਿਆ, ਉਹ ਵੀ ਰੋ ਪਿਆ, ਕਿਉਂਕਿ ਸਾਡੇ ਇਮੋਸ਼ਨਸ ਬਹੁਤ ਜੁੜੇ ਸੀ ਇਸ ਵੀਜ਼ੇ ਨਾਲ। ਇਸ ਵੀਜ਼ੇ ਨੇ ਮੈਨੂੰ ਤਾਂ ਕਰਤਾ ਕਿ ਮੈਨੂੰ ਬਾਹਰ ਜਿੱਦਣ ਮੇਰੇ ਕੋਲ ਅਪਲਾਈ ਕਰਨ ਆਇਆ, ਮੈਂ ਪਹਿਲਾਂ ਆਪਣੀ ਸਟੋਰੀ ਦੱਸ ਦਿੰਦਾ, ਫਿਰ ਉਹਦੀ ਸਟੋਰੀ ਸੁਣਦੇ ਆ, ਕਿਉਂਕਿ ਇਹਦੇ ਵਿੱਚ ਮੇਰੀ ਆਪਣੀ ਪਰਸਨਲ ਵੀ ਕੁਝ ਇਮੋਸ਼ਨ ਸੀਗੇ। ਮੇਰੇ ਕੋਲੇ ਆਇਆ, ਮੈਨੂੰ ਕਹਿੰਦਾ ਮੇਰੇ ਰਿਸ਼ਤੇਦਾਰ ਕਹਿੰਦੇ ਆ ਕਿ ਤੁਸੀਂ ਇੱਥੇ ਮੇਲੇ ਹੀ ਲਾਓਗੇ। ਇਹ ਘਰੋਂ ਬਹੁਤ ਲੋਅਰ ਮਿਡਲ ਕਲਾਸ ਫੈਮਿਲੀ ਤੋਂ ਆ ਤੇ ਇਹਨੇ ਬੜੀ ਮਿਹਨਤ ਕੀਤੀ, ਪੜ੍ਹਾਈ 'ਚ ਬਹੁਤ ਮਿਹਨਤ ਕੀਤੀ, ਆਈਲੈਟਸ ਕੀਤੀ, ਬੜਾ ਕੁਝ ਕੀਤਾ। ਇਹ ਵੀਡੀਓ ਨੂੰ ਪੂਰੀ ਐਂਡ ਤੱਕ ਜ਼ਰੂਰ ਦੇਖਿਓ। ਮੈਨੂੰ ਆ ਕੇ ਕਹਿੰਦਾ ਤੁਸੀਂ ਮੇਰੇ ਰਿਸ਼ਤੇਦਾਰ ਸਾਰੇ ਕਹਿੰਦੇ ਸੀ ਤੂੰ ਮੇਲੇ ਹੀ ਲਾਏਂਗਾ। ਮੈਂ ਕਿਹਾ ਮੈਂ ਕੁਝ ਨਹੀਂ ਕਰ ਸਕਦਾ, ਮੈਨੂੰ ਨਹੀਂ ਪਤਾ। ਉਹ ਮੇਰੇ ਦਿਲ ਨੂੰ ਬਹੁਤ ਚੁੱਭ ਗਈ ਗੱਲ, ਪਰ ਮੈਂ ਉਸ ਟਾਈਮ ਜਵਾਬ ਨਹੀਂ ਦਿੱਤਾ, ਕਿਉਂਕਿ ਜਦੋਂ ਜਵਾਬ ਪਰਮਾਤਮਾ ਦੇਵੇ ਤੇ ਸਵਾਦ ਉਦੋਂ ਹੀ ਆਉਂਦਾ, ਕਿਉਂਕਿ ਮੈਨੂੰ ਨਹੀਂ ਪਤਾ ਸੀ ਕੱਲ੍ਹ ਨੂੰ ਮੇਰੀ ਉਹ ਗੱਲ ਪੁੱਗੂਗੀ ਕਿ ਨਹੀਂ ਪੁੱਗੂਗੀ। ਪਰ ਮੈਨੂੰ ਮਹਾਰਾਜ ਤੇ ਜ਼ਰੂਰ ਵਿਸ਼ਵਾਸ ਸੀ। ਮੈਂ ਇਹਨੂੰ ਕਿਹਾ ਸੀ ਕਿ ਮਹਾਰਾਜ ਅੱਗੇ ਅਰਦਾਸ ਆ ਕਿ ਤੂੰ ਆਪਣੇ ਵੀਜ਼ੇ ਨਾਲ ਉਹਨਾਂ ਨੂੰ ਜਵਾਬ ਦੇਈਂ। ਇਹ ਜਿੰਨੇ ਵੀ ਗੁਰਦੁਆਰੇ, ਜਿੰਨੇ ਵੀ ਮੇਲੇ ਲੱਗਦੇ ਆ, ਉਹਨਾਂ ਦੇ ਬਾਹਰ ਮਨਿਆਰੀ ਦੀ ਆਪਣੀ ਫੜੀ ਲਾਉਂਦਾ, ਇੱਕ ਇੱਕ ਰੁਪਈਆ ਮਿਹਨਤ ਨਾਲ ਕਮਾਉਂਦਾ। ਅੱਜ ਆਪਣੇ ਫਾਦਰ ਸਾਹਿਬ ਦੇ ਨਾਲ ਕਹਿੰਦੇ ਨੇ ਪੈਰ ਨਾਲ ਪੈਰ ਰਲਾ ਕੇ, ਮੋਢੇ ਨਾਲ ਮੋਢਾ ਰਲਾ ਕੇ ਉਹਨਾਂ ਦੀ ਮਦਦ ਕਰਦਾ। ਅੱਜ ਜੋ ਵੀ ਹੈਗਾ ਇਹ ਆਪਣੀ ਬਦੌਲਤ ਹੈ। ਤੇ ਇਹਦੇ ਕੋਲੋਂ ਮੈਨੂੰ ਬੜਾ ਕੁਝ ਸਿੱਖਣ ਨੂੰ ਮਿਲਿਆ। ਬੜਾ ਇਹ ਸਿੱਖਣ ਨੂੰ ਇਹ ਆ ਕਿ ਸਬਰ ਸਭ ਤੋਂ ਵੱਡੀ ਗੱਲ ਆ, ਵਿਸ਼ਵਾਸ। ਜਿੱਦਣ ਦਾ ਕੇਸ ਅਪਲਾਈ ਕੀਤਾ ਇੱਕ ਵਾਰੀ ਵੀ ਕਾਲ ਆਈ ਹੋਵੇ, ਜਦ ਕਿ ਟਾਈਮ ਵੀ ਇਹਨੂੰ ਘੱਟ ਦਿੱਤਾ ਸੀ, ਇਹਦੇ ਅਪਾਇੰਟਮੈਂਟ ਆਉਣ ਨੂੰ ਟਾਈਮ ਲੱਗ ਗਿਆ, ਪਰ ਬਿਲਕੁਲ ਨਿਸ਼ਚੈ ਇਹੀ ਸੀਗਾ ਵੀ ਮੇਰਾ ਕੰਮ ਇੱਥੋਂ ਹੀ ਹੋਣਾ। ਇਹ ਜਦੋਂ ਮੈਂ ਇਹਨੂੰ ਕਿਹਾ ਕਿ ਤੂੰ ਹੁਣ ਮੇਲੇ ਲਾਉਣੇ ਛੱਡ ਦੇ, ਮੇਰੀ ਵੀ ਭਵਕ ਨਿਕਲ ਗਈ। ਕਹਿੰਦਾ ਮੈਂ ਅੱਜ ਵੀ ਮੇਲਾ ਹੀ ਲਾ ਰਿਹਾ ਬਾਬਾ ਬੁੱਢਾ ਸਾਹਿਬ। ਮੈਂ ਕਿਹਾ ਜਾ ਕੇ ਫਿਰ ਉਹ ਪਿਓ ਅੱਗੇ ਅਰਦਾਸ ਕਰ, ਉਹਨੇ ਅੱਜ ਆਪਣੀ ਸੁਣ ਲਈ। ਅੱਜ ਇਸ ਵੀਜ਼ੇ ਨਾਲ ਜਿੰਨੀ ਕੁ ਖੁਸ਼ੀ ਇਹਨੂੰ ਆ, ਉਸ ਤੋਂ 100 ਗੁਣਾ ਵੱਧ ਮੈਨੂੰ ਆ। ਉਹਨੇ ਮੈਨੂੰ ਜਰੀਆ ਬਣਾਇਆ ਇਹਨੂੰ ਵੀਜ਼ਾ ਦੇਣ ਲਈ। ਮੈਂ ਉਹ ਸ਼ੁਕਰਾਨਾ ਉਸ ਮਾਲਕ ਦਾ ਕਰਦਾ। ਇਸ ਵੀਜ਼ੇ ਦੇ ਵਿੱਚ ਪਰਮਾਤਮਾ ਦਾ ਬਹੁਤ ਬਹੁਤ ਸ਼ੁਕਰ ਆ, ਬਹੁਤ ਬਹੁਤ ਸ਼ੁਕਰ ਆ। ਸਾਡਾ ਸਾਰਾ ਪਰਿਵਾਰ, 7 ਸੀ ਪਰਿਵਾਰ ਇਸ ਵੀਜ਼ੇ ਤੇ ਰੋ ਪਿਆ ਸੀ। ਬਹੁਤ ਬਹੁਤ ਮੁਬਾਰਕਾਂ ਕਰਨਵੀਰ।
ਤੁਹਾਨੂੰ ਸਰ ਬਹੁਤ ਬਹੁਤ ਮੁਬਾਰਕਾਂ।
ਪਰਮਾਤਮਾ
ਸ਼ੁਕਰ ਹੈ ਜੀ, ਬਸ ਇੱਕੋ ਗੱਲ, ਸ਼ੁਕਰ ਸ਼ੁਕਰ ਬਹੁਤ ਬਹੁਤ ਦਿੱਤਾ ਮਹਾਰਾਜ ਨੇ।
ਸ਼ੁਕਰ। ਪਹਿਲਾਂ ਦੱਸੋ ਆਪ ਕਿੱਥੋਂ?
ਮੇਰਾ ਨਾਮ ਜੀ ਕਰਨਵੀਰ ਸਿੰਘ ਆ ਤੇ ਮੈਂ ਅੰਮ੍ਰਿਤਸਰ ਜ਼ਿਲ੍ਹੇ ਤੋਂ ਬਿਲੋਂਗ ਕਰਦਾ।
ਬਾਹਰ ਜਾਣ ਦੀ ਜਰਨੀ
ਇਹ ਜਰਨੀ ਬਹੁਤ
ਕਿੱਥੋਂ ਸ਼ੁਰੂ ਹੋਈ, ਪਹਿਲਾਂ ਇਹ ਦੱਸੋ।
ਇਹ 2023 ਤੋਂ ਸਰ ਸਟਾਰਟਿੰਗ ਹੋਈ ਸਾਰੀ।
ਠੀਕ ਹੈ।
ਮੈਂ ਪਲੱਸ 2 ਕੰਪਲੀਟ ਕੀਤੀ ਤੇ ਫਿਰ ਤੁਹਾਨੂੰ ਪਤਾ ਹਰੇਕ ਬੱਚੇ ਦਾ ਸੁਪਨਾ ਹੁੰਦਾ ਕਿ ਮੈਂ ਕੈਨੇਡਾ ਜਾਂ ਯੂਕੇ ਸਟੱਡੀ ਬੇਸ ਤੇ ਜਾਵਾਂ, ਤੇ ਬਸ ਫਿਰ ਮੈਂ ਆਈਲੈਟਸ ਕਰਨ ਲੱਗ ਗਿਆ।
ਠੀਕ ਹੈ।
ਠੀਕ ਹੈ।
ਤੇ 4 ਕੁ ਮਹੀਨੇ ਲਾਏ ਮੈਂ ਆਈਲੈਟਸ ਤੇ, ਤੇ ਮੇਰੇ 6.5 ਬੈਂਡ ਵੀ ਆ ਗਏ।
ਅੱਛਾ।
ਮਹਾਰਾਜ ਦੀ ਕਿਰਪਾ ਨਾਲ। ਤੇ ਫਿਰ ਉਸ ਤੋਂ ਬਾਅਦ ਮੈਂ ਆਪਣਾ
ਮੁੰਡਾ ਨਾ ਇੰਟੈਲੀਜੈਂਟ ਬਹੁਤ ਹੈ, ਸਮਝਦਾਰ ਵੀ ਬਹੁਤ ਆ। ਜਿਹੜੀ ਗੱਲ ਮੈਂ ਸਮਝਾਉਣਾ ਨਾ, ਅੱਧੇ ਮਿੰਟ ਤੋਂ ਪਹਿਲਾਂ ਜਵਾਬ ਦਿੰਦਾ। ਕਿਉਂ? ਗੁਰਬਾਣੀ ਨਾਲ ਜੁੜਿਆ ਗੁਰਸਿੱਖ ਹੈਗਾ, ਜੋ ਆਪਾਂ ਨੂੰ ਮਹਾਰਾਜ ਨੇ ਇਸ ਕਰਮ ਜੂਨੀ ਚ ਪਾਇਆ, ਕਰਮ ਵੀ ਵਧੀਆ ਕਰ ਰਿਹਾ, ਤਾਂ ਬੜਾ ਸੋਹਣਾ ਭਾਂਡਾ ਇਹ। ਸ਼ੁਕਰ ਹੈ ਮਹਾਰਾਜ ਇਹ ਜਿਹਾ ਪੁੱਤ ਹਰੇਕ ਦੇ ਘਰ 'ਚ ਦੇਵੇ, ਮੈਂ ਤਾਂ ਇਹੀ ਗੱਲ ਕਹੂੰਗਾ, ਕਿਉਂਕਿ ਇਹ ਜਿੰਨੀਆਂ ਗੱਲਾਂ ਇਹਨੇ ਕਰਨੀਆਂ ਮੈਨੂੰ ਬੜਾ ਹੈਗਾ ਕਿ ਵੀ ਸੁਣੀ ਜਾਵਾਂ ਇਹਨੂੰ। ਹਾਂ,
ਫਿਰ ਉਸ ਤੋਂ ਬਾਅਦ ਮੈਂ ਜਲੰਧਰ ਇੱਕ ਅਪਲਾਈ ਕੀਤਾ ਸੀਗਾ ਕਾਲਜ ਦੇ ਵਿੱਚ, ਤੇ ਉੱਥੋਂ ਆਫਰ ਲੈਟਰ ਤੇ ਆ ਗਿਆ ਸੀ। ਤੇ ਜਦੋਂ ਮੈਂ ਫੀਸ ਭਰਨ ਲੱਗਾ ਤਾਂ ਉਸ ਤੋਂ 2 ਦਿਨ ਪਹਿਲਾਂ ਹੀ ਅਪਡੇਸ਼ਨ ਆ ਗਈ ਗਵਰਨਮੈਂਟ ਵੱਲੋਂ ਕਿ ਤੁਹਾਡੀ GIC ਵੱਧ ਕੇ $20,000 ਹੋ ਗਈ।
ਕੈਨੇਡਾ ਦੇ ਵਿੱਚ GIC ਹੈਗੀ ਡਬਲ ਹੋ ਗਈ ਸੀ, ਤੇ ਫਿਰ ਫੀਸ ਵੀ ਨਾਲ 25-26 ਲੱਖ ਚ ਪੈ ਜਾਣਾ ਸੀ।
ਹਾਂਜੀ, ਉਹ ਤੇ ਬਸ ਫਿਰ ਫੀਸ ਵੀ ਨਾਲ ਤੇ ਖਰਚਾ ਬਹੁਤ ਵੱਧ ਗਿਆ ਸੀ। ਤੇ ਇਸ ਕਰਕੇ ਫਿਰ ਮੈਂ ਉੱਥੋਂ ਬੈਕ ਆਊਟ ਕਰ ਲਿਆ ਆਪਣਾ। ਚਲੋ ਹੁਣ ਰਿਸ਼ਤੇਦਾਰ ਤੇ ਬਸ ਜੀ ਇਹੋ ਕਹਿੰਦੇ ਸੀ ਕਿ ਤੁਸੀਂ ਤੁਹਾਡੇ ਫਾਦਰ ਸਾਹਿਬ ਨੇ ਵੀ ਮੇਲੇ ਲਾਏ ਆ ਤੇ ਤੁਸੀਂ ਪੜ੍ਹ ਲਿਖ ਤੇ ਲਿਆ ਵਾ, ਪਰ ਤੁਸੀਂ ਲਾਓਗੇ ਮੇਲੇ ਹੀ।
ਫਿਰ ਰਿਸ਼ਤੇਦਾਰ ਨਹੀਂ ਕੰਮ ਆਏ? ਜਿੱਦਾਂ ਤੁਸੀਂ ਮੇਰੇ ਕੋਲ ਅਪਲਾਈ ਕਰਨਾ ਹੈ, ਮੈਂ ਵੀ ਕੀ ਕਿਹਾ ਸੀ?
ਸਰ ਕਹਿੰਦੇ ਮੈਂ ਨਹੀਂ ਕੁਝ ਕਹਿੰਦਾ, ਬਾਬਾ ਜੀ ਕਹਿਣਗੇ ਉਹਨੂੰ ਜੋ ਕਹਿਣਗੇ।
ਹਾਂ, ਮੈਨੂੰ ਭਰੋਸਾ ਹੀ ਉਹਦੇ ਤੇ ਆ।
ਬਸ ਜੀ ਉਹਨਾਂ ਨੇ ਕੀਤਾ ਜੋ।
ਤੁਸੀਂ ਦੇਖਿਆ ਹੀ ਹੈ ਐਂਡ ਤੱਕ, ਜਿੱਦਾਂ ਤੁਸੀਂ ਫਾਈਲ ਵੀ ਜਮ੍ਹਾਂ ਕਰਾਤੀ, ਮੈਂ ਤੁਹਾਨੂੰ ਕਿਹਾ ਕਿ ਵੀ ਹਾਂਜੀ ਵੀਜ਼ਾ ਆਜੂ।
ਹਾਂਜੀ ਹਾਂਜੀ। ਨਹੀਂ, ਸਰ ਨੇ ਉਦੋਂ ਵੀ ਨਹੀਂ ਕਿਹਾ। ਸਰ ਕਹਿੰਦੇ ਕਿ ਬਸ ਮੈਂ ਨਹੀਂ ਕੁਝ ਕਹਿਣਾ, ਮਹਾਰਾਜ ਬੋਲਣਗੇ ਹੁਣ।
ਮਹਾਰਾਜ ਬੋਲਣਾ। ਮੈਨੂੰ ਆਪਣੇ ਮਾਲਕ ਤੇ ਪੂਰਾ ਭਰੋਸਾ ਹੈ। ਮੈਂ ਤਾਂ ਹਮੇਸ਼ਾ ਹੀ ਮਹਾਰਾਜ ਦੀ ਆਪਣੇ ਸਰੂਪ ਨੂੰ ਹਾਜ਼ਰ ਨਾਜ਼ਰ ਸਮਝ ਕੇ ਸਾਹਮਣੇ ਰੱਖ ਕੇ, ਤਾਂ ਕਿ ਜਦੋਂ ਮੇਰੇ ਕੋਈ ਸਾਹਮਣੇ ਆਵੇ ਤੇ ਮੈਂ ਉਹਦੇ ਭੈ ਤੋਂ, ਉਹਦੇ ਡਰ ਤੋਂ ਕੁਝ ਬੋਲਾਂ, ਮੇਰੇ ਤੋਂ ਕੁਝ ਵੱਧ ਨਾ ਬੋਲਿਆ ਜਾਵੇ ਕਿ ਮੈਂ ਉਹਦੇ ਡਰ 'ਚ ਹੀ ਰਹਿਣਾ। ਸ਼ੁਕਰ ਹੈ ਉਸ ਮਾਲਕ ਦਾ, ਸ਼ੁਕਰ ਹੈ।
ਸ਼ੁਕਰ ਹੈ।
ਠੀਕ ਹੈ, ਉਹਨੇ ਮੈਨੂੰ ਨੌਕਰੀ ਇਸ ਥਾਂ ਤੇ ਲਾਇਆ ਕਿ ਕਈਆਂ ਦਾ ਫਿਊਚਰ ਬਣਾਉਣ ਦੀ ਜ਼ਿੰਮੇਵਾਰੀ ਦਿੱਤੀ ਹੈ, ਤੇ ਉਹਨੇ ਮੈਨੂੰ ਚੁਣਿਆ ਇਹਨਾਂ ਦੇ ਕੰਮ ਲਈ, ਉਹਦਾ ਬਹੁਤ ਬਹੁਤ ਧੰਨਵਾਦ ਆ, ਸ਼ੁਕਰ ਹੈ। ਅੱਜ ਇਸ ਉਹ ਚੀਜ਼ ਦਾ ਜਵਾਬ ਜਿਹੜਾ ਹੈਗਾ ਮਾਲਕ ਨੇ ਇਹਦੇ ਥਰੂ ਦੇ ਰਿਹਾ, ਬਹੁਤ ਸ਼ੁਕਰ ਹੈ। ਤੇ ਉਸ ਤੋਂ ਬਾਅਦ ਤੁਸੀਂ ਫਿਰ ਕੀ ਸੋਚਿਆ, ਅੱਗੇ ਕੀ ਸੋਚਿਆ?
ਫਿਰ ਜੀ ਮੈਂ ਆਪਣੇ ਫਾਦਰ ਸਾਹਿਬ ਨਾਲ ਮੇਲੇ ਲਾਉਣ ਲੱਗ ਪਿਆ। ਤੇ ਫਿਰ
ਮੇਲੇ ਕਿਹੜੇ ਟਾਈਪ ਦੇ ਲਾਉਂਦੇ ਹੋ, ਕਿੱਥੇ ਕਿੱਥੇ ਲਾਉਂਦੇ ਹੋ?
ਅਸੀਂ ਜਿੱਥੇ ਜਿੱਥੇ ਗੁਰਦੁਆਰਾ ਸਾਹਿਬ ਮੇਲੇ ਲੱਗਦੇ ਆ ਤੇ ਉੱਥੇ ਉੱਥੇ ਫੜੀ ਲਾਉਂਦੇ ਆ ਆਪਣੀ ਬਾਹਰ।
ਅੱਛਾ, ਸਾਲ 'ਚ ਪਤਾ ਹੋਣਾ ਵੀ ਕਿੱਥੇ ਕਿੱਥੇ ਮੇਲੇ ਲੱਗਦੇ ਆ, ਉਹ ਦਿਨ ਕਾਊਂਟ ਹੁੰਦੇ ਆ, ਸ਼ੁਰੂ ਤੋਂ ਕਰਦੇ ਆ।
ਹਾਂਜੀ ਹਾਂਜੀ, ਫਾਦਰ ਸਾਹਿਬ ਕਰਦੇ ਸ਼ੁਰੂ ਤੋਂ ਕੰਮ। ਹਾਂਜੀ, ਤੇ ਉਹਨਾਂ ਨੇ ਬੜਾ ਸਮਝਾਇਆ ਕਿ ਕੋਈ ਨਹੀਂ, ਤੂੰ ਸਬਰ ਕਰ।
ਠੀਕ ਹੈ। ਇਹਦੇ ਫਾਦਰ ਸਾਹਿਬ ਮੈਨੂੰ ਹੁਣੇ ਇੱਕ ਗੱਲ ਕਹਿੰਦੇ ਸੀ, ਸੌਰੀ ਮੈਂ ਤੇਰੀ ਗੱਲ ਕੱਟ ਰਿਹਾ, ਕਹਿੰਦੇ ਅਸੀਂ ਪੈਂਥਰ ਤੋਂ ਸ਼ੁਰੂ ਕੀਤਾ ਸੀ, ਅੱਜ ਦੋ ਗੱਡੀਆਂ ਨੇ, ਬਹੁਤ ਮਿਹਨਤ ਨਾਲ ਇਹ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਿਆ। ਪਿਓ ਦਾ ਨਾ ਬਹੁਤ ਵੱਡਾ ਹੌਸਲਾ ਹੋ ਜਾਂਦਾ। ਕਈ ਕਹਿੰਦੇ ਜੀ ਇੱਥੇ ਕੁਝ ਨਹੀਂ ਹੈਗਾ, ਇੱਥੋਂ ਹੀ ਇਹਨਾਂ ਨੇ ਕਮਾ ਕੇ ਅੱਗੇ ਜਾਣ ਦਾ ਸੁਪਨਾ ਬਣਾਇਆ। ਜੇ ਉਹ ਕਮਾਇਆ ਨਾ ਹੁੰਦਾ ਅੱਜ ਅੱਗੇ ਵੀ ਨਾ ਜਾ ਪਾਉਂਦਾ। ਠੀਕ ਹੈ, ਇੱਕ ਬੂੰਦ ਬੂੰਦ ਨਾਲ ਘੜਾ ਭਰਦਾ, ਠੀਕ ਹੈ, ਉਵੇਂ ਇਹਨੇ ਨਾਲ ਜਾ ਕੇ ਅੱਜ ਪਿਓ ਆਪਣਾ ਸਾਰਾ ਕੁਝ ਵੇਚ ਵੱਟ ਕੇ ਇਹਨੂੰ ਬਾਹਰ ਭੇਜਣ ਤੱਕ ਤੁਲਿਆ ਹੋਇਆ। ਕਿਉਂ? ਉਹਨੂੰ ਪਤਾ ਕਿ ਇਹਨੇ ਮੇਰੇ ਪੈਸੇ ਖਰਾਬ ਨਹੀਂ ਹੋਣ ਦੇਣੇ, ਇਹਨੇ ਹੋਰ ਇਸ ਦੇ ਵਿੱਚ ਗੁਣ ਪਾਉਣਾ, ਕਿਉਂਕਿ ਉਹਨੂੰ ਪਤਾ ਸਾਡਾ ਭਾਂਡਾ ਬਹੁਤ ਵਧੀਆ। ਤੇ ਉਸ ਤੋਂ ਬਾਅਦ ਫਿਰ?
ਉਸ ਤੋਂ ਬਾਅਦ ਫਿਰ ਇੱਕ ਦਿਨ ਤੁਹਾਡੇ ਗਰੁੱਪ ਦੇ ਗਏ ਸੀ ਪੁਰਤਗਾਲ, ਤੇ ਪਹਿਲਾਂ ਉਹਨਾਂ ਦੀ ਵੀਡੀਓ ਵੇਖੀ ਸੀਗੀ।
ਅੱਛਾ, ਕਿਹੜੀ ਵੀਡੀਓ?
ਭਾਜੀ ਸੀ, ਉਹ ਕਹਿੰਦੇ ਅਸੀਂ ਪੁਰਤਗਾਲ ਪਹੁੰਚ ਗਏ ਆ।
ਅੱਛਾ, ਭੁਪਿੰਦਰ ਭਾਜੀ ਸੀਗੇ, ਸ਼੍ਰੀ ਹਰਗੋਬਿੰਦਪੁਰ ਤੋਂ।
ਹਾਂਜੀ ਹਾਂਜੀ, ਤੇ ਉਹਨਾਂ ਦੀ ਵੀਡੀਓ ਵੇਖੀ ਸੀ ਤੇ ਫਿਰ ਤੁਹਾਡੇ ਬਾਰੇ ਵੇਖਿਆ ਮੈਂ YouTube ਵਗੈਰਾ ਤੇ ਵੀ ਵੇਖਿਆ।
ਉਦੋਂ ਸਾਡਾ ਸਾਰਾ ਗਰੁੱਪ ਗਿਆ ਸੀ, ਉਹਨਾਂ ਦੇ ਵੀਡੀਓ ਵੀ ਪਾਈਆਂ ਸੀ, ਉਹਨਾਂ ਦੇ ਕੰਮ ਕਰਦੇ ਦੀ ਇੱਕ, ਹਾਂ, ਉਹ ਵਾਇਰਲ ਹੋਈਆਂ ਸੀ।
ਬਹੁਤ ਵਾਇਰਲ ਹੋਈਆਂ ਸੀ ਵਾਲੀਆਂ, ਉਹ ਵਾਇਰਲ ਬਹੁਤ ਹੋਈਆਂ ਸੀ।
ਜੀ ਜੀ।
ਤੇ ਉਸ ਤੋਂ ਬਾਅਦ ਫਿਰ ਮੈਂ ਤੁਹਾਡੇ ਕੋਲ Visit ਕੀਤਾ।
ਠੀਕ ਹੈ।
ਜੂਨ ਦੇ 2024 ਦੇ ਵਿੱਚ ਤੁਹਾਡੇ ਕੋਲ ਪਹਿਲੀ ਵਾਰੀ ਮੈਂ Visit ਕੀਤਾ।
ਠੀਕ ਹੈ।
ਤੇ ਫਿਰ ਤੁਸੀਂ ਕਿਹਾ ਕਿ ਤੁਸੀਂ ਆਪਣਾ ਸੋਚ ਲਓ ਘਰ ਜਾ ਕੇ ਤੇ ਫਿਰ ਤੁਸੀਂ ਅਪਲਾਈ ਕਰ ਜਾਓ।
ਜੀ।
ਤੇ ਉਸ ਤੋਂ ਬਾਅਦ ਫਿਰ ਮੈਂ ਪੰਨੂ ਭਾਜੀ ਆਪਣੇ ਹੈਗੇ ਪੁਰਤਗਾਲ 'ਚ, ਹਾਂ ਸਨਪ੍ਰੀਤ ਭਾਜੀ ਉਹ, ਤੇ ਫਿਰ ਉਹ ਭਾਈ ਨਾਲ ਵੀ ਮੈਂ ਗੱਲ ਕੀਤੀ।
ਫਿਰ ਸਨਪ੍ਰੀਤ ਪੰਨੂ, ਉਹ ਵੀ ਮੇਰੇ ਥਰੂ ਗਿਆ ਸੀ ਮੁੰਡਾ। ਬੜਾ ਉਹਦਾ ਵੀ ਸਬਰ ਸੀਗਾ, ਉਹਨੇ ਆ ਕੇ ਦੁਬਾਰਾ ਵੀਡੀਓ ਵੀ ਬਣਾਈ ਸੀ।
ਹਾਂਜੀ ਹਾਂਜੀ।
ਬੜਾ ਖੁਸ਼ ਆ ਉਹ, ਆਪਣੀ ਲਾਈਫ 'ਚ ਵਧੀਆ ਸੈੱਟ ਆ। ਠੀਕ ਹੈ, ਬੜਾ ਖੁਸ਼ ਆ।
ਉਹਨਾਂ ਨੇ ਫਿਰ ਦੱਸਿਆ, ਉਹ ਕਹਿੰਦੇ ਕਿ ਬਸ ਸਬਰ ਕਰਕੇ ਤੇ ਗੱਡੀ ਫੜ ਲਓ। ਤੇ
ਉਹਦੀ ਵੀ ਬੜੀ ਤਾਰੀਫ ਹੈ। ਉਦੋਂ ਨਾ PCC ਨੂੰ ਬਹੁਤ ਪੈਸੇ, ਟਾਈਮ ਵੀ ਲੱਗਦਾ ਸੀ, ਪੈਸੇ ਵੀ ਲੱਗਦੇ ਸੀ।
ਹਾਂਜੀ ਹਾਂਜੀ, ਦੱਸਦੇ ਸੀ ਭਾਜੀ।
ਮੈਂ ਉਹਨੂੰ ਕਿਹਾ ਵੀ ਤੂੰ ਕਰਾ ਲੈ ਬਈ ਕਿਸੇ ਤਰੀਕੇ ਨਾਲ। ਕਹਿੰਦਾ ਭਾਜੀ ਇੰਨੇ ਪੈਸੇ ਲੱਗ ਰਹੇ ਆ। ਪੈਸੇ ਮੈਂ ਕਿਹਾ ਦੱਸ ਨਹੀਂ ਸਕਦਾ, ਜਿਹੜੀ 500 ਦੀ ਚੀਜ਼ ਹੈ ਉਹਨੇ ਕਿੰਨੇ 'ਚ ਲਈ ਹੋਣੀ ਹੈ, ਮੈਂ ਦੱਸ ਨਹੀਂ ਸਕਦਾ। ਪਰ ਉਹਨੇ ਮੇਰੇ ਤੇ ਵਿਸ਼ਵਾਸ ਕਰਕੇ ਕਰ ਲਿਆ। ਮੈਂ ਉਹਨੂੰ ਇਹ ਨਹੀਂ ਕਿਹਾ ਸੀ ਵੀ ਕੱਲ੍ਹ ਨੂੰ ਕੀ ਹੋ ਜਾਣਾ, ਇਹ ਪੈਸੇ ਖਰਾਬ ਵੀ ਹੋ ਸਕਦੇ। ਕਹਿੰਦਾ ਮੈਨੂੰ ਵਿਸ਼ਵਾਸ ਹੀ ਮਾਲਕ ਤੇ ਇਹਨਾਂ ਦਾ ਤੁਹਾਡੇ ਤੇ ਆ, ਆਪਣੇ ਆਪ ਹੋਊਗਾ, ਜੇ ਕੁਛ ਕਰਵਾ ਰਿਹਾ ਤਾਂ ਚੰਗਾ ਹੀ ਕਰਾ ਰਿਹਾ। ਅੱਜ ਪੁਰਤਗਾਲ 'ਚ ਬੈਠਾ, ਉੱਥੇ ਵਧੀਆ ਸੈੱਟ ਵੀ ਹੋ ਗਿਆ। ਉਹਦੀ ਗੁੜੀਆ ਵੀ ਉਦੋਂ ਮੈਂ ਕਿਹਾ ਥੋੜ੍ਹੇ ਟਾਈਮ ਦੀ ਹੋਈ ਸੀ।
ਹਾਂਜੀ।
ਬਾਅਦ 'ਚੋਂ ਥੋੜ੍ਹੀ TRC ਲੈ ਕੇ ਸਾਲ ਬਾਅਦ ਆਇਆ ਤੇ ਆਪਣੀ ਫੈਮਿਲੀ ਨੂੰ ਮਿਲਿਆ, ਮੈਨੂੰ ਵੀ ਮਿਲ ਕੇ ਗਿਆ, ਡੱਬਾ ਦੇ ਕੇ ਗਿਆ। ਹੁਣ ਵੀ ਆਪਣੀ ਲਾਈਫ 'ਚ ਬਹੁਤ ਵਧੀਆ ਸੈੱਟ ਆ। ਪਰਮਾਤਮਾ ਉਹਨੂੰ ਚੜ੍ਹਦੀ ਕਲਾ ਬਖਸ਼ੇ। ਅਸੀਂ ਤਾਂ ਇਹੀ ਕਹਿੰਦੇ ਆ, ਜਿਹੜੇ ਸਾਡੇ ਥਰੂ ਬੀਜ ਲੱਗੇ ਆ ਉਹ ਇੰਨੇ ਕੁ ਸੋਹਣੇ ਦਰਖਤ ਬਣ ਜਾਣ, ਉਹ ਬੋਹੜ ਬਣ ਕੇ ਦੂਜਿਆਂ ਨੂੰ ਛਾਂ ਦੇਣ, ਉਹ ਨਾ ਬਣਨ ਨਾਰੀਅਲ ਦੇ ਪੇੜ ਬਣ ਜਾਣ, ਉਹ ਹਵਾ ਵੀ ਉਹਨਾਂ ਦੇ ਛਾਂ ਵੀ ਨਾ ਹੋਵੇ ਤੇ ਫਲ ਵੀ ਉਹਨਾਂ ਦੇ ਉੱਪਰ ਲੱਗਣ ਜਿਹੜਾ ਕੋਈ ਤੋੜ ਨਾ ਸਕੇ ਛੇਤੀ। ਠੀਕ ਹੈ, ਉਹ ਜੇ ਫਲ ਫੁੱਲ ਬਣੋ ਜਿਹੜਾ ਕਿ ਦੂਜਿਆਂ ਨੂੰ ਵੀ ਛਾਂ ਕਰੇ। ਕੱਲ੍ਹ ਨੂੰ ਇੱਕ ਕਰਨਵੀਰ ਜਾ ਕੇ ਉੱਥੇ ਵਧੀਆ ਸੈੱਟ ਹੁੰਦਾ, ਦੂਜਿਆਂ ਨੂੰ ਵੀ ਇਹ ਸੈੱਟ ਕਰੇ। ਮੈਂ ਤਾਂ ਇਹੋ ਜਿਹੇ ਹੀ ਆਪਣੇ ਬੱਚਿਆਂ ਨੂੰ ਗਾਈਡੈਂਸ ਦਿੰਦਾ। ਮੇਰੇ ਲਈ ਤਾਂ ਬੱਚੇ ਹੀ ਆ, ਚਾਹੇ ਮੇਰੇ ਤੋਂ ਵੱਡੀ ਉਮਰ ਦੇ ਜਾਂਦੇ ਆ, ਚਾਹੇ ਛੋਟੀ ਉਮਰ ਦੇ ਜਾਂਦੇ ਆ। ਜਦੋਂ ਆਪਾਂ ਗੁਰੂ ਬਣ ਜਾਂਦੇ ਆ ਜਾਂ ਉਹ ਅਗਲਾ ਆਪਾਂ ਨੂੰ ਉਸ ਲੈਵਲ 'ਤੇ ਵੱਡੇ ਭਰਾ ਮੰਨ ਲੈਂਦਾ। ਕਈ ਮੇਰੇ ਤੋਂ ਵੱਡੇ ਵੀ ਹੁੰਦੇ ਆ, ਉਹ ਵੀ ਆ ਕੇ ਮੈਨੂੰ ਇੰਨੀ ਇੱਜ਼ਤ ਕਰਦੇ ਆ। ਉਹ ਸਿਰਫ ਆਪਾਂ ਇਹ ਗੱਦੀ ਦੀ ਹੁੰਦੀ ਆ, ਜਿਸ ਚੀਜ਼ ਦੀ ਆਪਣੀ ਜ਼ਿੰਮੇਵਾਰੀ ਦਿੱਤੀ ਹੁੰਦੀ ਆ, ਮਾਲਕ ਨੇ ਆਪਣੇ ਤੋਂ ਕੰਮ ਕਰਾਉਣਾ ਹੁੰਦਾ, ਉਹ ਗੱਦੀ ਨੂੰ ਹੀ ਸਲਾਮਾਂ ਹੁੰਦੀਆਂ, ਅਸੀਂ ਤਾਂ ਕਹਦੇ ਆ। ਠੀਕ ਹੈ, ਉਸ ਤੋਂ ਬਾਅਦ ਫਿਰ?
ਫਿਰ ਜੀ 2024 ਦੇ ਵਿੱਚ ਜੁਲਾਈ 'ਚ ਮੈਂ ਤੁਹਾਡੇ ਕੋਲ ਅਪਲਾਈ ਕਰ ਗਿਆ ਸੀ ਆਪਣਾ, ਤੇ ਤੁਸੀਂ 180 ਦਿਨ ਕਹੇ ਸੀਗੇ ਮੈਨੂੰ।
ਠੀਕ ਹੈ। ਅੱਛਾ, ਹੁਣ ਪੰਨੂ ਭਾਜੀ ਨੂੰ ਦੱਸਿਆ ਮੇਰਾ ਵੀਜ਼ਾ ਲੱਗ ਗਿਆ?
ਬਹੁਤ ਖੁਸ਼ ਹੋਏ ਪੰਨੂ ਭਾਜੀ, ਬਹੁਤ ਖੁਸ਼ ਹੋਏ।
ਬਹੁਤ ਖੁਸ਼ ਹੋਏ।
ਤੇ ਮੈਨੂੰ ਕਹਿੰਦੇ ਮਿੱਤਰਾ ਆ ਜਾ ਗੱਡੀ ਚੱਕ ਕੇ। ਕਹਿੰਦੇ ਅਸੀਂ ਵੀ ਉਸ ਤਰੀਕ ਨੂੰ ਆਏ ਸੀਗੇ ਇਹੀ ਮਹੀਨੇ ਦੇ ਵਿੱਚ, ਤੇ ਕਹਿੰਦੇ ਤੁਸੀਂ ਵੀ ਇਹ ਮਹੀਨੇ ਜਾ ਕੇ ਤੇ ਬਸ ਸਬਰ ਕਰੋ।
ਆਹੀ ਮਹੀਨੇ 'ਚ ਹੀ ਆਏ ਸੀ ਬਿਲਕੁਲ।
ਹੁਣ ਕਹਿੰਦਾ ਬਸ ਆਪ ਮਿਹਨਤ ਕਰੋ ਆਪਣੀ ਵੱਧ ਤੋਂ ਵੱਧ। ਉਹਨੇ ਕਿਹਾ ਭਾਈ ਨੂੰ ਤੁਸੀਂ ਭਾਵੇਂ ਰਾਤੀ 2 ਵਜੇ ਮੈਸੇਜ ਕਰੋ, ਭਾਜੀ ਨਹੀਂ ਛੱਡਣਗੇ ਪਿੱਛੇ।
ਮੇਰੇ ਤੋਂ ਤੰਗ ਤੁਸੀਂ ਹੋ ਜਾਣਾ ਕਿ ਜਦੋਂ ਮੈਂ ਕਹਿੰਦਾ ਮੈਂ ਹੀ ਪੁੱਛਦਾ ਰਹਿਣਾ ਕਿੱਥੇ ਪਹੁੰਚ ਗਿਆ, ਕੀ ਕਰਦੇ ਹੋ, ਕੀ ਨਹੀਂ, ਤੁਸੀਂ ਕਹਿਣਾ ਭਾਜੀ ਦਾ ਕੀ ਮਤਲਬ ਯਾਰ, ਐਵੇਂ ਗੱਲ ਕਰੀ ਜਾਂਦੇ ਆ, ਹੈਂ, ਬੜੇ ਤੰਗ ਹੋ ਜਾਂਦੇ ਮੇਰੇ ਤੋਂ।
ਹਾਂਜੀ ਹਾਂਜੀ
ਚਲੋ ਮੈਨੂੰ ਇਦਾਂ ਹੁੰਦੀ ਹੈ ਜਿਵੇਂ ਮਾਪੇ ਵਾਂਗੂ ਨਾ, ਕਿਉਂਕਿ ਹੁਣ ਉੱਥੇ ਮਾਪਿਓ ਤਾਂ ਖੜ ਨਹੀਂ ਸਕਦੇ, ਉੱਥੇ ਮੈਂ ਹੀ ਖੜ ਸਕਦਾ, ਮੈਂ ਹੀ ਸਮਝਾ ਸਕਦਾ।
ਹਾਂਜੀ ਹਾਂਜੀ। ਹੂੰ।
ਤੇ ਮੈਨੂੰ ਬਾਅਦ ਚੋਂ ਚਾਹੇ ਤੁਸੀਂ ਬਾਅਦ ਚੋਂ ਸਮਝਾਉਣ ਲੱਗ ਜਾਣਾ, ਪਰ ਪਹਿਲਾਂ ਮੈਂ ਹੀ ਸਮਝਾਉਣਾ।
ਨਹੀਂ,
ਤੇ ਉਸ ਤੋਂ ਬਾਅਦ ਫਿਰ ਜਦੋਂ ਆਏ ਫਿਰ ਅਪਲਾਈ ਕੀਤਾ।
ਫਿਰ ਤੁਸੀਂ 180 ਦਿਨ ਦਾ ਟਾਈਮ ਦਿੱਤਾ ਸੀਗਾ ਤੇ ਤੁਸੀਂ ਬਸ ਉਸ
ਪਰ ਤੁਸੀਂ ਫੋਨ ਫੋਨ ਹੀ ਨਹੀਂ ਕੀਤਾ, 180 ਦਿਨ ਵੀ ਲੰਘ ਗਏ, ਉਸ ਤੋਂ ਬਾਅਦ ਅਪਾਇੰਟਮੈਂਟ ਵੀ ਬਹੁਤ ਲੇਟ ਆਈਆਂ, ਹੁਣ ਵੀਜ਼ਾ ਆਇਆ, ਪਰ ਕਦੇ ਤੰਗ ਪਰੇਸ਼ਾਨ, ਕਦੇ ਤੁਹਾਡੇ ਚੋਂ ਨੈਗੇਟਿਵ ਵਾਈਬਸ ਕਿਉਂ ਨਹੀਂ ਆਈਆਂ? ਕਈ ਬੰਦੇ ਹੈਗੇ ਨੇ ਤੁਹਾਡੇ ਨਾਲ ਹੀ ਤੁਹਾਡੇ ਗਰੁੱਪ ਚੋਂ ਜਿਨ੍ਹਾਂ ਨੇ ਬਹੁਤ ਵਾਰੀ ਪੁੱਛਿਆ ਵੀ ਇਹ ਨੈਗੇਟਿਵ ਵਾਈਬਸ ਵੀ ਆਈਆਂ, ਪਰ ਤੁਸੀਂ ਕਦੇ ਪੁੱਛਿਆ ਹੀ ਨਹੀਂ, ਕਦੇ ਨੈਗੇਟਿਵ ਵਾਈਬਸ ਤੁਹਾਡੇ ਵੱਲੋਂ ਮੈਨੂੰ ਫੀਲ ਹੀ ਨਹੀਂ ਹੋਇਆ।
ਵਿਸ਼ਵਾਸ ਸਰ ਸਭ ਤੋਂ ਵੱਡੀ ਚੀਜ਼ ਹੈ। ਟਰਸਟ ਤੇ ਦੁਨੀਆ ਬਣੀ ਆ। ਜੇ ਆਪਾਂ ਟਰਸਟ ਕਿਸੇ ਤੇ ਕਰ ਦੋ ਤੇ ਅੱਖਾਂ ਬੰਦ ਕਰਕੇ ਕਰ ਦੋ, ਕਿਉਂਕਿ ਜੋ ਕਰਨਾ ਉਹ ਪਰਮਾਤਮਾ ਨੇ ਕਰਨਾ ਹੈ।
ਇੱਕ ਬੇਨਤੀ ਮੈਂ ਜ਼ਰੂਰ ਕਹਿਣਾ, ਅਪਲਾਈ ਕਰਨ ਤੋਂ ਪਹਿਲਾਂ 100 ਸਵਾਲ ਪੁੱਛੋ, 100 ਨੈਗੇਟਿਵਿਟੀਆਂ ਕੱਢ ਲਓ, ਜਿੰਨੇ ਇੱਧਰ ਉੱਧਰ ਦੇ ਸਵਾਲ ਸੁਣ ਲਓ, ਆ ਕੇ ਕਲੀਅਰ ਕਰ ਲਓ। ਪਰ ਅਪਲਾਈ ਕਰਨ ਤੋਂ ਬਾਅਦ ਇੰਨਾ ਕੁ ਸਰੈਂਡਰ ਕਰ ਦਿਓ ਕਿ ਪਰਮਾਤਮਾ ਵੀ ਤੁਹਾਡੀ ਰਜ਼ਾ 'ਚ ਰਾਜੀ ਹੋ ਜਾਵੇ। ਤਾਂ ਹੀ ਕਹਿਣਾ ਹੁੰਨਾ, ਜਿੱਥੇ ਚਾਹ ਉੱਥੇ ਹੀ ਰਾਹ। ਜਿੱਥੇ ਹੁਣ ਇਹਨਾਂ ਨੂੰ ਚਾਹ ਸੀ, ਉੱਥੋਂ ਹੀ ਇਹਨਾਂ ਨੂੰ ਰਾਹ ਮਿਲਿਆ। ਇੰਡੀਆ ਦੀ ਰੈਜ਼ੀਡੈਂਸੀ, ਇਹਦਾ ਦਾਣਾ ਪਾਣੀ ਕੈਨੇਡਾ 'ਚ ਨਹੀਂ, ਪੁਰਤਗਾਲ ਦੀ ਰੈਜ਼ੀਡੈਂਸੀ ਸੀ। 5 ਸਾਲਾਂ ਦੇ ਵਿੱਚ ਮੈਂ ਇੱਕ ਸ਼ਰਤ ਲਾ ਕੇ ਕਹਿਣਾ, ਕੈਨੇਡਾ ਦੇ ਵਿੱਚ ਇਹ ਸੈੱਟ ਨਹੀਂ ਹੋ ਸਕਦਾ ਸੀ ਤੇ ਇਹ ਇੱਥੋਂ ਹੀ ਰੈਜ਼ੀਡੈਂਸੀ ਲੈ ਕੇ ਚੱਲਿਆ ਤੇ 5 ਸਾਲਾਂ ਦੇ ਵਿੱਚ ਉੱਥੋਂ ਦੀ ਪੀਆਰ ਲੈ ਲੂਗਾ।
ਹਾਂਜੀ,
ਜਿੱਦਣ ਤੋਂ ਵੀਜ਼ਾ ਸਟਾਰਟ ਹੋ ਗਿਆ, D1 category article 59 ਕਹਿੰਦੀ ਇਹ ਆ ਕਿ ਤੁਸੀਂ ਇੰਡੀਆ ਤੋਂ ਹੀ ਰੈਜ਼ੀਡੈਂਸ ਲੈ ਕੇ ਆਏ ਹੋ, ਜਿੱਦਣ ਤੋਂ ਤੁਹਾਡਾ ਵੀਜ਼ਾ ਸਟੈਂਪ ਹੋ ਗਿਆ ਉਦੋਂ ਤੋਂ ਤੁਹਾਡੇ ਨੈਸ਼ਨੈਲਿਟੀ ਦੇ ਦਿਨ ਸ਼ੁਰੂ ਹੋ ਗਏ।
ਉਦੋਂ ਦਾ ਟਾਈਮ ਸ਼ੁਰੂ ਹੋਇਆ।
ਤੁਹਾਨੂੰ ਉੱਥੇ ਜਾ ਕੇ ਆਰਟੀਕਲ 88 99 ਵਾਂਗੂ ਉੱਥੇ 2-2 ਸਾਲ ਵੇਟ ਨਹੀਂ ਕਰਨੀ ਪੈਣੀ। ਹੁਣ ਤਾਂ ਉਹ ਵੀ ਬੰਦ ਹੋ ਗਈ। ਆਰਟੀਕਲ 88 99 ਪੇਪਰ ਲੌਕ ਹੋਣੇ ਬੰਦ ਹੋ ਗਏ। ਉਹਨਾਂ ਵਾਂਗੂ 2-3 ਸਾਲ ਵੇਟ ਕਰਨ ਤੋਂ ਬਾਅਦ TRC ਮਿਲਣ ਤੋਂ ਬਾਅਦ ਫੇਰ ਨਹੀਂ ਦਿਨ ਸ਼ੁਰੂ ਹੋਣੇ, ਇਹਨਾਂ ਦੇ ਇੱਥੋਂ ਹੀ ਸ਼ੁਰੂ ਹੋ ਗਏ। ਜੇ ਤੁਹਾਡੇ ਕੋਲ ਇਹ ਉਹੀ ਬੰਦੇ ਡੰਕੀ ਦਾ ਰਸਤਾ ਅਪਣਾਉਂਦੇ ਆ, ਟੂਰਿਸਟ ਦਾ ਰਸਤਾ ਅਪਣਾਉਂਦੇ ਆ, ਜਿਨ੍ਹਾਂ ਕੋਲੇ ਵੇਟ ਨਹੀਂ ਹੁੰਦੀ, ਜਿਨ੍ਹਾਂ ਨੂੰ ਇਸ ਪ੍ਰੋਸੈਸ ਬਾਰੇ ਪਤਾ ਨਹੀਂ, ਜਾਂ ਸਟੂਡੈਂਟ ਤੇ ਜਾ ਕੇ ਧੱਕੇ ਖਾਣ ਦਾ ਸ਼ੌਂਕ ਆ, ਜਾਂ ਪਹਿਲਾਂ ਜਿਹੜੇ ਲੋਕੀ ਪੈਸੇ ਲਾਉਣ ਤੋਂ ਡਰ ਜਾਂਦੇ ਆ, ਮੁੜ ਕੇ ਪਤਾ ਕੀ ਕਰਦੇ ਆ, 12 ਲੱਖ ਰੁਪਈਆ ਟੂਰਿਸਟ ਤੇ ਲਾਉਂਦੇ ਆ ਜਾਂ ਕੋਈ ਸਟੂਡੈਂਟ ਤੇ ਲਾਉਂਦੇ ਆ, ਉੱਥੇ ਜਾ ਕੇ ਫਿਰ 2 ਸਾਲ ਧੱਕੇ ਖਾਂਦੇ ਸਪੇਨ ਦੇ ਵਿੱਚ, ਫਿਰ 10,000 ਯੂਰੋ ਫਿਰ ਲਾਉਂਦੇ ਆ, 25 ਤੋਂ 30 ਲੱਖ ਰੁਪਏ ਦੇ ਵਿੱਚ ਸੈੱਟ ਹੁੰਦੇ ਆ 2 ਸਾਲ 3 ਸਾਲ ਧੱਕੇ ਖਾਣ ਤੋਂ ਬਾਅਦ। ਫਿਰ ਇੱਧਰ ਉੱਧਰੋਂ ਪੈਸੇ ਇਕੱਠੇ ਕਰਦੇ ਆ, ਲਾਉਂਦੇ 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 ਉਹ ਖੂਹ ਭਰਦੇ ਭਰਦੇ 30 ਲੱਖ ਰੁਪਈਆ ਲੱਗ ਜਾਂਦਾ, ਪਲੱਸ 2 ਸਾਲ 3 ਸਾਲ ਖਰਾਬ ਹੁੰਦੇ ਆ। ਜਿਹੜੇ ਉਹ 2 ਸਾਲ ਸਰਵਾਈਵਲ ਦੇ ਹੁੰਦੇ ਆ, ਉਹ ਕਿਸੇ ਦੇ ਕੰਮ ਨਹੀਂ ਹੋਣੇ। ਉਹ ਉਹਨਾਂ ਨੂੰ ਹੀ ਪਤਾ ਜਿਹੜੇ ਉੱਥੇ ਬਤੀਤ ਕਰਦੇ ਆ। ਜਦੋਂ ਕੋਈ ਇੱਦਾਂ ਦਾ ਸੌਖਾ ਵੀਜ਼ਾ ਲੈ ਕੇ ਜਾਂਦਾ ਨਾ ਵੀ ਹਾਂਜੀ ਰੈਜ਼ੀਡੈਂਸੀ ਇੰਡੀਆ ਤੋਂ ਲੈ ਕੇ, ਉਹਨਾਂ ਤੋਂ ਬਰਦਾਸ਼ਤ ਵੀ ਨਹੀਂ ਹੁੰਦਾ, ਉਹਨਾਂ ਦੇ ਮਿਹਦੇ ਤੇ ਹਜਮ ਵੀ ਨਹੀਂ ਹੁੰਦਾ, ਕਿਉਂਕਿ ਉਹਨਾਂ ਨੇ ਆਪ ਹੀ ਇੰਨੀ ਠੋਕਰਾਂ, ਇੰਨੀ ਨੈਗੇਟਿਵਿਟੀਆਂ ਸਹੀਆਂ ਹੁੰਦੀਆਂ, ਉਹ ਦੂਜਿਆਂ ਨੂੰ ਨੈਗੇਟਿਵਿਟੀ ਵੰਡੀ ਜਾਂਦੇ ਆ, ਪੋਜ਼ਿਟਿਵ ਕਰਦੇ ਹੀ ਨਹੀਂ। ਬਈ ਤੁਸੀਂ ਤਾਂ ਘੱਟੋ ਘੱਟ ਦੂਜਿਆਂ ਨੂੰ ਰਾਹ ਪਾਓ ਕਿ ਰੈਜ਼ੀਡੈਂਸੀ ਤੇ ਆਓ। ਅਸੀਂ ਤਾਂ ਧੱਕੇ ਖਾ ਲਏ। ਮਸਾਂ 1% ਨੇ ਲੋਕ ਕਿ ਹਾਂਜੀ ਜੇ ਆਰਟੀਕਲ 59 D1 visa ਇੱਥੋਂ ਇੰਡੀਆ ਤੋਂ ਲੱਗਦਾ ਤਾਂ ਤੁਸੀਂ ਉਹ ਤੇ ਆਓ। ਉਹ ਕਹਿੰਦੇ ਲੱਗਦਾ ਹੀ ਨਹੀਂ, ਤੇ ਲੱਗ ਕੇ ਇੱਥੇ ਬੈਠੇ ਆ, ਕੰਮ ਕਰਾ ਕੇ ਬੈਠੇ। ਸਿਰਫ ਪੇਸ਼ੈਂਸ ਦੀ ਲੋੜ ਆ, ਸਬਰ ਦੀ ਲੋੜ ਆ। 7 ਸੀ ਇੱਥੇ ਕੋਈ ਜਾਦੂ ਨਹੀਂ ਲੈ ਕੇ ਬੈਠਾ ਕਿ ਰਾਤੋਂ ਰਾਤ ਤੁਹਾਨੂੰ ਵੀਜ਼ਾ ਦੇ ਦੂਗਾ, ਆ ਚੱਕੋ ਜੀ ਵੀਜ਼ਾ ਤੇ ਜਾਓ। ਨਹੀਂ, ਤੁਹਾਨੂੰ ਇੱਥੇ ਸਬਰ ਕਰਨਾ ਪੈਣਾ। ਅਸੀਂ ਮਿਹਨਤ ਕਰਦੇ ਹਾਂ। ਮੈਂ ਬਾਰ-ਬਾਰ ਕਹਿਣਾ ਹੁੰਦਾ, ਮੈਂ ਉਹੀ ਟ੍ਰੇਨ ਦਾ ਹਿੱਸਾ ਵਾਂ, ਮੈਂ ਉਹੀ ਇੰਜਣ ਆ, ਤੁਸੀਂ ਡੱਬੇ ਹੋ। ਮੈਂ ਤੁਹਾਨੂੰ ਛੱਡ ਕੇ ਅੱਗੇ ਕਰਨਵੀਰ ਵਰਗੇ ਹੋਰ ਚੱਕਣੇ ਆ। ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਅੱਗੇ ਅਗਲਾ ਸਟੈਪ ਲੈ ਲੈਣਾ, ਪਰ ਮੇਰਾ ਫਿਰ ਉਹੀ ਰੂਟੀਨ ਹੈ। ਸੋ ਮੇਰੇ ਖਰਚੇ ਵੀ ਇੱਥੋਂ ਪੂਰੇ ਹੋਣੇ, ਮੇਰੇ ਆਫਿਸ ਦੇ ਖਰਚੇ ਵੀ ਪੂਰੇ ਹੋਣੇ, ਘਰ ਦੇ ਵੀ ਖਰਚੇ ਇੱਥੋਂ ਹੋਣੇ ਆ। ਇੱਥੋਂ ਹੀ ਮੈਨੂੰ ਅਗਲਾ ਕੰਮ ਹੋਣਾ, ਕਰਨਵੀਰ ਤੋਂ ਅੱਗੋਂ ਰੈਫਰੈਂਸ ਹੋਣਾ, ਇਹਦੀ ਵੀਡੀਓ ਦੇਖ ਕੇ ਹੋਰ ਕਈਆਂ ਨੇ ਪੋਜ਼ਿਟਿਵ ਹੋਣਾ, ਜਿਵੇਂ ਪਹਿਲਾਂ ਤੂੰ ਹੋਇਆ।
ਬਹੁਤ ਪੋਜ਼ਿਟਿਵ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਪੋਜ਼ਿਟਿਵਿਟੀ।
ਪੋਜ਼ਿਟਿਵ ਪੂਰਾ। ਜਦੋਂ ਅੰਬੈਸੀ 'ਚ ਆਪਾਂ ਗਏ, ਅੰਬੈਸੀ ਤੋਂ ਪਹਿਲਾਂ ਵੀ ਆਪਣੀ ਇੱਕ ਗੱਲ ਹੋਈ ਸੀ।
ਹਾਂਜੀ। ਹਾਂਜੀ, ਹੋਈ ਸੀ।
ਕੀ ਗੱਲ ਹੋਈ ਸੀ?
ਤੁਸੀਂ ਮੈਨੂੰ ਫੋਨ ਕੀਤਾ ਸੀ ਉੱਦਣ, ਮੈਂ ਆਪਣਾ ਪਾਸਪੋਰਟ ਲੈਣਾ ਹੈ PCC ਵਾਸਤੇ, ਤੇ ਮੈਂ ਬਾਹਰ ਭਾਜੀ ਨੂੰ ਕਿਹਾ ਸੀ ਕਿ ਮੈਂ ਭਾਜੀ ਕਦੋਂ ਕੁ ਅਪੋਇੰਟਮੈਂਟ ਆ ਜਾਊਗੀ?
ਹੂੰ
ਭਾਜੀ ਕਹਿੰਦੇ ਭਾਵੇਂ ਘਰ ਜਾਂਦਾ ਸਰ ਫੋਨ ਆ ਜੇ।
ਹੂੰ
ਤੇ ਮੈਂ ਇਹ ਘਰ ਪਹੁੰਚਿਆ ਵਾਂ ਤੇ ਮੈਂ PCC ਵਾਸਤੇ ਅਪੋਇੰਟਮੈਂਟ ਬੁੱਕ ਕਰਨ ਗਿਆ, ਤੇ ਉੱਥੇ ਮੈਂ ਪਹੁੰਚਿਆ ਹੀ ਹਾਂ ਤੇ ਸਰ ਦਾ ਫੋਨ ਆ ਗਿਆ।
ਸਿਰਫ ਮੈਂ ਇੱਕੋ ਗੱਲ ਕਹਿਣਾ, ਸਾਨੂੰ ਨਹੀਂ ਪਤਾ ਹੁੰਦਾ ਸੱਚੀ ਕੀ ਹੋ ਜਾਣਾ, ਪਰ ਜਦੋਂ ਤੁਸੀਂ ਚੰਗਾ ਕਰਦੇ, ਤੁਹਾਡੀ ਨੀਅਤ ਚੰਗੀ ਨਾ, ਮਹਾਰਾਜ ਤੁਹਾਡੀ ਜ਼ੁਬਾਨ 'ਚ ਹੈ, ਠੀਕ ਹੈ। ਤੁਸੀਂ ਕਿਸੇ ਲਈ ਚੰਗਾ ਕਰਕੇ ਦੇਖੋ, ਰਿਐਲਿਟੀ ਹੈ, ਅੱਗੋਂ ਸਾਰਾ ਕੁਝ ਬਣਿਆ ਬਣਾਇਆ ਪਰੋਸ ਕੇ ਮਿਲੂਗਾ, ਠੀਕ ਹੈ।
ਬਹੁਤ ਜ਼ਿਆਦਾ।
ਇੱਕ ਗੱਲ 7C ਦੇ ਵਿੱਚ ਹੈ, ਕਦੇ ਅੱਜ ਤੱਕ ਤੁਹਾਨੂੰ ਕੋਈ ਟੋਪੀ, ਕੋਈ ਲਾਰਾ, ਕੋਈ ਤੁਹਾਨੂੰ ਫੇਕ ਇਹ ਗੱਲ ਕਰਨ ਵੀ ਅੱਜ ਆਜੂ ਅਪਾਇੰਟਮੈਂਟ, ਕੱਲ੍ਹ ਆਜੂ, ਮੈਂ ਤੁਹਾਨੂੰ ਇਹੀ ਗੱਲ ਕਹੀ ਵੀ ਜਦੋਂ ਆ ਗਈ ਤੁਹਾਨੂੰ ਦੱਸ ਦੇਣਾ।
ਨਹੀਂ ਜੀ, ਆਹ ਕੰਮ ਹੋ ਹੀ ਨਹੀਂ ਸਕਦਾ, ਹੋ ਹੀ ਨਹੀਂ ਸਕਦਾ। ਨਹੀਂ ਜੀ, ਇੱਦਾਂ ਕਦੀ ਨਹੀਂ ਹੋਇਆ, ਕਦੀ ਵੀ ਨਹੀਂ ਹੋਇਆ। ਜਦੋਂ ਆਈ ਤੁਹਾਡੇ ਸਾਹਮਣੇ ਆ।
ਜੇ ਇਹਨਾਂ ਨੇ ਵਿਸ਼ਵਾਸ ਕੀਤਾ ਨਾ, ਤਾਂ ਸਾਡਾ ਫਰਜ਼ ਉੱਥੇ ਬਣਦਾ ਕਿ ਇਹਨਾਂ ਨੂੰ ਕਦੇ ਖਰਾਬ ਨਾ ਹੋਣ ਦਈਏ। ਤੇ ਇਹ ਉਹੀ ਸਾਡਾ ਹਾਰ ਸ਼ਿੰਗਾਰ ਆ ਜਿਹਨੂੰ ਸਾਰੇ ਲੋਕੀ ਇਹ ਕਹਿੰਦੇ ਆ ਇਹ 7 ਸੀਜ਼ ਵਾਲੇ ਆ। ਹੁਣ ਸਨਪ੍ਰੀਤ ਵਰਗੇ ਉੱਥੇ ਬੈਠੇ ਨੇ, ਗੁਰਚਰਨ ਵਰਗੇ ਬੈਠੇ ਨੇ, ਹੋਰ ਗਗਨਦੀਪ ਵਰਗੇ ਬੈਠੇ ਨੇ, ਪਠਾਨਕੋਟ ਵਾਲੇ ਮੁੰਡੇ ਦੋਨੇ ਬੈਠੇ ਨੇ, ਬਥੇਰੇ ਬੈਠੇ ਨੇ, ਭੁਪਿੰਦਰ ਬਾਈ ਹੁਣੇ ਬੈਠੇ ਨੇ, ਸਾਰੇ ਉਹਨਾਂ ਨੂੰ ਇੱਕੋ ਹੀ ਗੱਲ ਕੀ ਕਹਿੰਦੇ ਆ, 7 ਸੀਜ਼ ਵਾਲੇ ਆ, ਕਿਉਂਕਿ ਵੀਡੀਓ ਹੀ ਇੰਨੀ ਵਾਇਰਲ ਹੋ ਜਾਂਦੀ ਹੈ।
7 ਸੀਜ਼ ਵਾਲੇ, 7 ਸੀਜ਼ ਵਾਲੇ।
ਤੇ ਹਰ ਇੱਕ ਚੀਜ਼ ਦੇ ਵਿੱਚ ਮੇਰੇ ਵੱਲੋਂ ਤੁਹਾਨੂੰ ਸਾਥ ਹੀ ਮਿਲੂਗਾ। ਤੇ ਉਸ ਤੋਂ ਬਾਅਦ ਫਿਰ ਜਦੋਂ ਫਿਰ ਆਪਾਂ ਤੁਹਾਨੂੰ ਦੱਸਿਆ, ਕਿੰਨੀ ਕੁ ਖੁਸ਼ੀ ਹੋਈ?
ਹਾਂਜੀ, ਖੁਸ਼ੀ ਤਾਂ ਬਹੁਤ ਜ਼ਿਆਦਾ ਜੀ। ਮੈਂ ਸੱਚੀ ਦੱਸਾਂ ਤਾਂ ਉਸ ਦਿਨ ਪਹਿਲਾਂ ਮੈਂ ਸ਼ਾਮ ਦੇ 5:30 ਵਜੇ ਸੀਗੇ ਤੇ ਮੇਰੇ ਦਿਲ 'ਚ ਚਾਅ ਕਿ ਮੈਂ ਦਰਬਾਰ ਸਾਹਿਬ ਚੱਲ ਜਾਂ ਇੱਕ ਵਾਰੀ ਤੇ ਮਹਾਰਾਜ ਦਾ ਸ਼ੁਕਰਾਨਾ ਕਰਾਂਵਾ ਕਿ ਅੱਜ ਇੱਕ ਸਟੈਪ ਹੋ ਗਿਆ ਵਾ, ਇੱਕ ਸਟੈਪ ਅੱਜ ਪੂਰਾ ਹੋ ਗਿਆ ਵਾ।
ਹਾਂਜੀ, ਮੇਨ ਗੱਲ ਅਪਾਇੰਟਮੈਂਟ ਬਹੁਤ ਵੱਡੀ ਗੱਲ ਹੈ।
ਬਹੁਤ ਵੱਡੀ ਗੱਲ ਹੈ ਜੀ,
ਪੁਰਤਗਾਲ ਦੇ ਵਿੱਚ ਜਿੱਥੇ ਰੂਲ ਚੇਂਜ ਹੋ ਰਹੇ ਆ, ਉੱਥੇ ਤੁਹਾਨੂੰ D1 ਦੀ ਅਪਾਇੰਟਮੈਂਟ ਇੰਡੀਆ ਤੋਂ ਮਿਲ ਜੇ।
ਬਹੁਤ ਔਖਾ। ਲੋਕੀ ਕਈ ਸਾਲ ਵੇਟ ਕਰ ਰਿਹਾ, ਕੋਈ 2 ਸਾਲ ਹੋ ਗਏ ਕਿਸੇ ਨੂੰ ਵੇਟ ਕਰਦੇ, ਕੋਈ 6 ਮਹੀਨੇ ਉਡੀਕ ਰਿਹਾ ਵਾ, ਕਈ ਬੈਕ ਆਊਟ ਹੀ ਹੋ ਗਏ ਆ, ਕਈ ਬੈਕ ਆਊਟ ਹੀ ਹੋ ਗਏ ਆ।
ਹਾਂ, ਤੁਹਾਡੇ ਨਾਲ ਵੀ ਪੇਸ਼ੈਂਸ ਨਹੀਂ ਨਾ। ਦੇਖੋ, ਅਸੀਂ ਵਾਧੂ ਘਾਟੂ ਨੂੰ ਨਾ ਰਲਾ ਕੇ ਅਸੀਂ ਇੰਜਣ ਦਾ ਭਾਰ ਕਿਉਂ ਵਧਾਉਣਾ ਬਾਈ ਹੈ?
ਸਬਰ ਆ।
ਅਸੀਂ ਉਹਨਾਂ ਲਈ ਮਿਹਨਤ ਕਰਾਂਗੇ ਜਿਹੜਾ ਕਿ ਇੰਜਣ ਦਾ ਸਾਥ ਦੇਣ।
ਹਾਂਜੀ। ਨਹੀਂ ਜੀ, ਮੈਨੀਫੈਸਟ ਕਰੋ, ਪਰ ਤੁਸੀਂ ਮੈਨੀਫੈਸਟ ਵਾਸਤੇ ਐਫਰਟ ਕੀ ਕਰ ਰਹੇ ਜੀ?
ਗੱਲ ਇਹੀ ਹੈ ਕਿ ਤੁਸੀਂ ਮੈਨੀਫੈਸਟ ਕਰਦੇ ਹੋ ਕਿ ਅਸੀਂ ਪੁਰਤਗਾਲ ਚੱਲ ਜਾਈਏ, ਅਸੀਂ ਉੱਥੋਂ ਦੇ ਇੱਥੋਂ ਇੰਡੀਆ ਤੋਂ ਰੈਜ਼ੀਡੈਂਸੀ ਲੈ ਕੇ ਚੱਲੀਏ, ਤੁਸੀਂ ਉਹਦੇ ਲਈ ਮਿਹਨਤ ਕੀ ਕਰ ਰਹੇ ਹੋ?
ਹਾਂਜੀ।
ਤੁਸੀਂ ਸੁਪਨਾ ਦੇਖਣਾ ਬਹੁਤ ਜ਼ਰੂਰੀ ਹੈ ਬੰਦੇ ਦੀ ਲਾਈਫ 'ਚ। ਜਿਹਨੇ ਬੰਦੇ ਨੇ ਸੁਪਨਾ ਨਹੀਂ ਨਾ ਦੇਖਿਆ, ਉਹ ਕਦੇ ਉਹਨੂੰ ਪੂਰਾ ਕਰ ਹੀ ਨਹੀਂ ਸਕਦਾ। ਪਰ ਜੇ ਸੁਪਨਾ ਦੇਖ ਲਿਆ ਤੇ ਉਹਦੇ ਲਈ ਤੁਸੀਂ ਮਿਹਨਤ ਕੀ ਕਰ ਰਹੇ ਹੋ? ਹੁਣ ਕਰਨਵੀਰ ਮੇਰੇ ਕੋਲੇ ਆਇਆ, ਮੇਰੀ ਸਿਹਤ ਕੀ ਸੀ? BP high ਹੋਇਆ ਸੀ, ਸਿਰ ਮੇਰਾ ਫਟ ਰਿਹਾ ਸੀ, ਮੈਂ ਇਸ ਕੁਰਸੀ ਤੇ ਬੈਠ ਕੇ ਗੱਲ ਵੀ ਨਹੀਂ ਕਰ ਪਾਉਂਦਾ ਸੀ।
ਹਾਂਜੀ, ਆਈ ਹੈ ਬੀਪੀ।
ਪਰ ਮੈਂ ਇੱਕ ਗੱਲ ਘਰੋਂ ਵੀ ਇਹ ਕਹਿ ਕੇ ਤੁਰਿਆ ਸੀ, ਕਹਿੰਦੇ ਤੁਸੀਂ ਅੱਜ ਛੁੱਟੀ ਕਰ ਲਓ। ਮੈਂ ਕਿਹਾ ਜਦੋਂ ਮੈਂ ਉੱਥੇ ਪਹੁੰਚ ਗਿਆ ਨਾ, ਜਦੋਂ ਮੈਂ ਕੁਰਸੀ ਤੇ ਬੈਠ ਗਿਆ, ਮੈਂ ਭੁੱਲ ਜਾਣਾ ਮੈਂ ਕੌਣ। ਜਦੋਂ ਮੈਂ ਭੁੱਲ ਗਿਆ ਮੈਂ ਕੌਣ ਆ, ਜਦੋਂ ਮੈਂ ਵਾਕਈ ਇੱਥੋਂ ਕੁਰਸੀ ਤੇ ਉੱਠਣਾ ਨਾ, ਮੈਨੂੰ ਉਦੋਂ ਆਪਣਾ ਦੁੱਖ ਦਰਦ, ਉੱਥੋਂ ਮੈਂ ਬਿਮਾਰ ਮੈਨੂੰ ਫੀਲ ਹੋ ਸਕਦਾ। ਪਰ ਮੈਂ ਜਦੋਂ ਇੱਥੇ ਬੈਠਾ ਨਾ, ਮੈਨੂੰ ਇਦਾਂ ਲੱਗਦਾ ਇਹ ਯਾਰ ਇਹਨਾਂ ਦੀ ਡਿਊਟੀ ਹੈ ਯਾਰ, ਇਹ ਮੇਰੇ ਤੇ ਬਹੁਤ ਉਮੀਦ ਲਾ ਕੇ ਬੈਠੇ ਆ, ਇਹਨਾਂ ਨੂੰ ਕੋਈ ਕਮੀ ਪੇਸ਼ੀ ਨਹੀਂ ਹੋਣੀ ਚਾਹੀਦੀ। ਇਹ ਵੀ ਟਾਈਮ ਕੱਢ ਕੇ ਆਏ ਆ ਯਾਰ, ਹਨਾ? ਹਰ ਇੱਕ ਚੀਜ਼ ਦਾ ਟਾਈਮ ਦੇਣਾ ਜ਼ਰੂਰੀ ਹੈ। ਅੱਜ ਸਾਨੂੰ 18 ਸਾਲ ਮੈਨੂੰ ਹੋ ਗਏ ਤੇ 7C ਨੂੰ 16 ਸਾਲ ਹੋ ਗਏ ਇੰਨੀ ਮਿਹਨਤ ਕਰਦੇ ਨੂੰ, ਇੱਥੇ ਤੱਕ ਪਹੁੰਚਦੇ ਨੂੰ। ਅਸੀਂ ਵੀ ਮੈਨੀਫੈਸਟ ਕੀਤਾ ਸੀ, ਜਿੰਨਾ ਕਿ ਤੁਹਾਨੂੰ ਇਸ ਕੁਰਸੀ ਤੱਕ ਪਹੁੰਚਣ ਨੂੰ ਟਾਈਮ ਲੱਗਦਾ, ਉਸ ਤੋਂ ਜ਼ਿਆਦਾ 100 ਗੁਣਾ ਇਹਨੂੰ ਸੰਭਾਲਣ ਨੂੰ ਲੱਗਦਾ, ਕਿਉਂਕਿ ਤੁਹਾਡੇ ਤੇ ਉਮੀਦਾਂ ਟਿਕ ਜਾਂਦੀਆਂ। ਜਦੋਂ ਤੁਸੀਂ ਝੂਠ ਬੋਲਣਾ, ਤੁਹਾਡੀ ਅੱਖਾਂ, ਤੁਹਾਡਾ ਮੱਥਾ, ਤੁਹਾਡਾ ਦਿਲ ਘਬਰਾਉਂਦਾ, ਉੱਥੇ ਉਹ ਰਿਜ਼ਲਟ ਵੀ ਜ਼ੀਰੋ ਹੀ ਆਉਂਦਾ।
ਉਹ ਕੁਛ ਨਹੀਂ, ਝੂਠ ਤੁਸੀਂ ਜਦੋਂ ਮੈਂ ਅਪਲਾਈ ਕੀਤਾ ਸੀ, ਸਰ ਨੇ ਮੈਨੂੰ ਕਿਹਾ ਸੀ ਕਿ ਜਦੋਂ ਝੂਠ ਇੱਕ ਵਾਰੀ ਚੱਲ ਗਿਆ ਨਾ, ਉਹ ਗਾਂਹ ਦੀ ਗਾਂਹ ਚੱਲਦਾ ਚੱਲਦਾ ਚੱਲਦਾ, 100 ਝੂਠ, ਉਹ ਤੁਹਾਡਾ ਕੰਮ ਖਤਮ ਹੀ ਆ।
100 ਝੂਠ ਖਤਮ ਹੈ। ਅੱਜ ਵੀਜ਼ਾ ਲਿਆ, ਇਹ ਸੱਚ ਦੀ ਬਦੌਲਤ ਹੈ।
ਹਾਂਜੀ।
ਤੇ ਫਿਰ ਜਦੋਂ ਵੀਜ਼ਾ ਆਇਆ, ਫਿਰ ਮੇਰੇ ਵੱਲੋਂ ਫੋਨ ਆਇਆ, ਫਿਰ ਕਿੱਦਾਂ ਫੀਲ ਹੋਇਆ?
ਫਿਰ ਉਦੋਂ ਸਰ ਮੈਂ ਮੇਲੇ ਤੇ ਹੀ ਤੇ ਦੁਕਾਨ ਤੇ ਬੈਠਾ ਹੋਇਆ ਸੀ ਆਪਣੀ, ਤੇ ਸਰ ਦਾ ਫੋਨ ਆਇਆ ਤੇ ਮੈਂ ਕਿਹਾ ਅੱਜ ਸ਼ਾਮੀ 4:30 ਹੋਏ ਆ ਤੇ ਪਤਾ ਨਹੀਂ ਕਿਉਂ ਸਰ ਦਾ ਫੋਨ ਆ ਗਿਆ ਵਾ।
ਕੀ ਕਰਦਾ ਸੀ ਉਦੋਂ? ਹੂੰ ਹੂੰ ਹੂੰ
ਤੇ ਜਦੋਂ ਕਾਲ ਪਿਕ ਕੀਤੀ ਤੇ ਸਰ ਕਹਿੰਦੇ ਆਪਣੇ ਰਿਸ਼ਤੇਦਾਰਾਂ ਦਾ ਨੰਬਰ ਦੇ ਜਰਾ ਪਹਿਲਾਂ। ਮੈਂ ਕਿਹਾ ਸਰ ਇਹ ਕਿਉਂ? ਸਰ ਕਹਿੰਦੇ ਹੁਣ ਤੂੰ ਹੋ ਗਿਆ ਪੱਕਾ ਪੁਰਤਗਾਲ ਵਾਲਾ,
ਹਾਂ, ਉਹਨੂੰ ਕਹਿ ਦੇ ਕਿ ਮੇਲੇ ਛੁੱਟ ਗਏ,
ਹੁਣ ਮੇਲੇ ਛੁੱਟ ਗਿਆ ਜੀ, ਹੁਣ ਬਸ ਪੁਰਤਗਾਲ 'ਚ ਲੱਗਣਗੇ ਮੇਲੇ, ਹੁਣ ਪੁਰਤਗਾਲ 'ਚ।
ਹੁਣ ਪੁਰਤਗਾਲ 'ਚ ਮੇਲੇ ਲਾਵਾਂਗੇ, ਹੁਣ ਪੁਰਤਗਾਲ 'ਚ ਮੇਲੇ ਲਾਵਾਂਗੇ ਤੇ ਮੇਲੇ ਵੀ ਕੋਈ ਹੋਰ ਹੋਣਗੇ। ਜਿਹੜਾ ਕਹਿੰਦਾ ਨਾ ਮੇਲਾ ਮੇਲੀਆਂ ਦਾ, ਯਾਰਾਂ ਬੇਲੀਆਂ ਦਾ, ਹੁਣ ਇਹ ਸਾਡਾ ਯਾਰ ਬੇਲੀ ਆ, ਹੁਣ ਮੇਲੇ ਕੁਝ ਹੋਰ ਲੱਗਣਗੇ ਪੁਰਤਗਾਲ ਦੇ ਵਿੱਚ। ਇੱਕ ਗੱਲ ਹੈ, ਕੋਈ ਹੋਰ ਖੜੇ ਨਾ ਖੜੇ, Preet Sekhon ਹਮੇਸ਼ਾ ਕਰਨਵੀਰ ਨਾਲ ਖੜਾ, ਕਿਉਂਕਿ ਇਹ ਰੂਹ ਚੰਗੀ ਹੈ। ਹਮੇਸ਼ਾ ਰੂਹ ਜਿਹੜੀ ਚੰਗੀ ਆ, ਉਹਦੇ ਪਿੱਛੇ ਐਫਰਟਸ ਕਰਨ ਨੂੰ, ਮਿਹਨਤ ਕਰਨ ਨੂੰ ਬੜਾ ਦਿਲ ਕਰਦਾ ਕਿ ਇਹ ਬੰਦੇ ਨੂੰ ਕਦੇ ਕੋਈ ਪ੍ਰੋਬਲਮ ਨਾ ਆਵੇ। ਪਰ ਮੈਨੂੰ ਇਹ ਤੇ ਪੂਰਾ ਵਿਸ਼ਵਾਸ ਕਿ ਮੇਰੇ ਐਫਰਟਸ ਨੂੰ ਵਿਅਰਥ ਨਹੀਂ ਜਾਣ ਦਊਗਾ ਇਹ ਮਾਲਕ ਮਿਲਾਉਣ ਵਾਲਾ। ਮੈਨੂੰ ਨਹੀਂ ਪਤਾ ਇੱਥੇ ਕਿਹੜੀ ਰੂਹਾਂ ਆ ਕੇ ਮਿਲਦੀਆਂ ਨੇ। ਇੱਕ ਬੰਦਾ ਤਾਂ ਮੇਰੇ ਕੋਲ ਅਪਲਾਈ ਤਾਂ ਕਰਕੇ ਚਲੇ ਗਿਆ, ਕਹਿੰਦਾ ਮੈਂ ਅਪਲਾਈ ਕਰਨ ਆਇਆ ਸੀ, ਤੁਸੀਂ 15 ਦਿਨ ਫੋਨ ਹੀ ਨਹੀਂ ਕੀਤਾ। ਕਹਿੰਦਾ ਵੀ ਤੁਸੀਂ ਵੀ ਪੁੱਛਿਆ ਹੀ ਨਹੀਂ ਵੀ ਅਪਲਾਈ ਕਰਨ ਕਿਉਂ ਨਹੀਂ ਆਇਆ। ਕਹਿੰਦਾ ਇੱਕ ਤਾਂ ਮੈਨੂੰ ਗੁੱਸਾ ਆਵੇ, ਦੂਜਾ ਇਹ ਆਵੇ ਵੀ ਯਾਰ
ਨਹੀਂ ਫੋਨ ਨਹੀਂ ਕਰਦੇ ਤੁਸੀਂ, ਫੋਨ ਮੈਨੂੰ ਵੀ ਨਹੀਂ ਆਇਆ ਸੀ।
ਨਹੀਂ ਆਇਆ ਸੀ।
ਜਦੋਂ ਮੈਂ ਪਹਿਲੀ ਵਾਰੀ ਫੋਨ ਕੀਤਾ ਸੀ, ਮੈਨੂੰ ਬਾਅਦ 'ਚ ਬੈਕ ਕਾਲ ਨਹੀਂ ਆਈ, ਮੈਂ ਆਪ ਹੀ ਕਾਲ ਕੀਤੀ।
ਯਾਰ ਸਾਨੂੰ ਕੀ ਲੋੜ ਪਈ ਆ, ਸਾਨੂੰ ਸਾਡੀ ਚੀਜ਼ ਦੀ ਮੁੱਲ ਦਾ ਪਤਾ। ਜੇ ਤੁਸੀਂ ਇਹ ਰੈਜ਼ੀਡੈਂਸੀ ਦੇ ਮੁੱਲ ਨਹੀਂ ਨਾ ਪਛਾਣ ਸਕਦੇ, ਫਿਰ ਤੁਸੀਂ ਵੀਜ਼ਾ ਵੀ ਨਹੀਂ ਲੈ ਸਕਦੇ। ਜੇ ਪੁਰਤਗਾਲ ਤੁਸੀਂ ਰੈਜ਼ੀਡੈਂਸੀ ਤੇ ਜਾਂਦੇ ਹੋ, ਸਾਨੂੰ ਪਤਾ ਇਹਨਾਂ ਨੇ ਕਮਾ ਲੈਣੇ ਆ, ਇਹਨਾਂ ਨੇ ਸੈੱਟ ਹੋ ਜਾਣਾ, ਇਹਨਾਂ ਨੂੰ ਬਾਰ-ਬਾਰ ਥਾਂ ਥਾਂ ਤੇ ਹੁਣ ਮੱਥੇ ਨਹੀਂ ਟੇਕਣੇ ਪੈਣੇ। ਇਹ ਤਾਂ ਇੱਕ ਵਾਰੀ 'ਚ ਕੰਮ ਹੋ ਗਿਆ, ਹੁਣ ਤਾਂ ਬਸ ਮਿਹਨਤ ਰਹਿ ਗਈ।
ਇਹ
ਤੇ ਉਸ ਤੋਂ ਬਾਅਦ
ਫਿਰ ਅਸੀਂ 7 ਅਗਸਤ ਨੂੰ ਆਪਣੀ ਫਾਈਲ ਜਮ੍ਹਾਂ ਕਰਾਈ ਸੀ ਤੇ ਉਸ ਤੋਂ ਬਾਅਦ ਫਿਰ ਵੀਜ਼ਾ ਆ ਗਿਆ ਤੇ ਫਿਰ ਸਰ ਨੇ ਫੋਨ ਹੀ ਕੀਤਾ ਸੀ ਕਿ ਤੁਹਾਡਾ ਵੀਜ਼ਾ ਆ ਗਿਆ ਤੇ ਮੈਂ ਨਾਲ ਹੀ ਫਿਰ ਸਰ ਕੋਲ ਆ ਗਿਆ ਸੀ।
ਫਿਰ ਉਦੋਂ ਕੀ ਬਾਬਾ ਬੁੱਢਾ ਸਾਹਿਬ ਕਹਿੰਦਾ ਮੇਲਾ ਲਾ ਰਿਹਾ ਸੀ।
ਹਾਂਜੀ, ਉਸ ਦਿਨ ਬਾਬਾ ਬੁੱਢਾ ਸਾਹਿਬ ਸੀ
ਮੈਂ ਇਹਨੂੰ ਕਿਹਾ ਪਹਿਲਾਂ ਆਪਣੇ ਪਿਓ, ਅਸਲੀ ਪਿਓ ਨੂੰ ਜਾ ਕੇ ਮੱਥਾ ਟੇਕ, ਉਹਨੂੰ ਕਿਹਾ ਵੀ ਧੰਨਵਾਦ, ਸ਼ੁਕਰਾਨਾ, ਅੱਜ ਰਿਸ਼ਤੇਦਾਰਾਂ ਦੇ ਮੂੰਹ ਬੰਦ, ਜਿਹੜੇ ਯਾਰ ਦੋਸਤ ਮੂੰਹ ਬੰਦ, ਤੂੰ ਕਿੱਥੇ ਆ?
ਤੇ ਅਸਲੀ ਵੀ ਉਹਨਾਂ ਮੱਥਾ ਟੇਕੋ, ਸ਼ੁਕਰ।
ਫਿਰ ਜਿਹੜੇ ਦੁਨਿਆਵੀ ਪਿਓ ਨੂੰ ਫੇਰ ਬਾਅਦ ਚ ਦੱਸੀ, ਪਹਿਲਾਂ ਉਹ ਪਿਓ ਨੂੰ ਦੱਸ ਦੇ।
ਮੈਂ ਪਹਿਲਾਂ ਉੱਧਰ ਹੀ ਗਿਆ ਸੀ।
ਕਹਿੰਦਾ ਜੀ ਮੈਂ ਸਵੇਰੇ, ਕਹਿੰਦਾ ਦਰਬਾਰ ਸਾਹਿਬ ਹੀ ਮੈਂ ਤਾਂ
ਸਵੇਰੇ ਪਹਿਲਾਂ ਮੈਂ ਦਰਬਾਰ ਸਾਹਿਬ ਉੱਠ ਕੇ ਇਸ਼ਨਾਨ ਕੀਤਾ ਸੀ ਤੇ ਮੇਰੀ ਆਦਤ ਆ ਕਿ ਹਫਤੇ 'ਚ ਇੱਕ ਦਿਨ ਜ਼ਰੂਰ ਜਾਣਾ, ਇਸ਼ਨਾਨ ਕਰਕੇ ਆਉਣਾ, ਤੜਕੇ ਉੱਠ ਕੇ ਅਰਦਾਸ 'ਚ ਸ਼ਾਮਿਲ ਹੋਣਾ ਵਾ।
ਕੀ ਬਾਤ।
ਤੇ ਕਿਉਂਕਿ ਜਿਹੜੀ ਪਹਿਲੀ ਅਰਦਾਸ ਹੁੰਦੀ ਆ, ਉਹ ਤੁਹਾਡੇ ਉਹ ਮਹਾਰਾਜ ਤੱਕ ਸਿੱਧੀ ਜਾਂਦੀ ਆ, ਧੁਰ ਦਰਗਾਹ 'ਚ ਜਾਂਦੀ ਆ।
ਧੁਰ ਦਰਗਾਹ ਜਾਂਦੀ ਹੈ।
ਬਾਕੀ ਆਪਣੀ ਟਰਸਟ ਕਰੋ, ਮੈਨੀਫੈਸਟ ਜ਼ਰੂਰ ਕਰੋ। ਜਿਹੜਾ ਬੰਦਾ ਮੈਨੀਫੈਸਟ ਕਰੂਗਾ, ਉਹਦਾ ਕੰਮ ਬਣੂਗਾ, ਪਰ ਉਹ ਐਫਰਟ ਕੀ ਕਰ ਰਿਹਾ ਮੈਨੀਫੈਸਟ ਕਰਕੇ? ਜੇ ਆਪਾਂ ਲਾ ਲਓ ਮੈਂ ਡ੍ਰੀਮ ਵੇਖ ਲਿਆ, ਮੈਂ ਘਰੇ ਬੈਠਾ ਵਾਂ, ਝੋਲੀ 'ਚ ਥੋੜੀ ਪੈ ਜਾਣਾ ਮੈਨੂੰ।
ਹਾਂ, ਅਲਮਾਰੀਆਂ 'ਚ ਪਏ ਪਾਸਪੋਰਟ ਤੇ ਵੀਜ਼ਾ ਥੋੜੀ ਲੱਗ ਜਾਣਾ।
ਥੋੜੀ ਜਾਣਾ।
ਉਹਨੂੰ 7 ਸੀਜ਼ ਆਉਣਾ ਪੈਣਾ, ਉਹਨੂੰ ਯਕੀਨ ਕਰਨਾ ਪੈਣਾ, ਉਹਨੂੰ ਹਰ ਇੱਕ ਪ੍ਰੋਸੈਸ ਚੋਂ ਲੰਘਣਾ ਪੈਣਾ, ਫਿਰ ਜਾ ਕੇ ਪਹੁੰਚਣਾ।
ਯਕੀਨ ਕਰਨਾ ਪੈਣਾ ਵਾ। ਹਾਂਜੀ, ਫਿਰ ਜਾ ਕੇ ਆਪਾਂ ਮੰਜ਼ਿਲ ਤੇ ਪਹੁੰਚਾਂਗੇ, ਨਹੀਂ ਤੇ ਘਰੇ ਬੈਠੇ ਨੂੰ ਕਿਸੇ ਨੇ ਕੁਝ ਦੇਣ ਨਹੀਂ ਜਾਣਾ।
ਫਿਰ ਉੱਪਰ ਖੜ ਕੇ ਫੇਰ ਕਰਨਾ, ਪਹੁੰਚ ਗਏ ਪੁਰਤਗਾਲ ਹੈ।
ਹਾਂਜੀ।
ਫਿਰ ਤੋਂ ਹੱਥ ਲੈਣਾ। ਪਰ ਜਦੋਂ ਤੁਰੇ ਆ ਤਾਂ ਸਾਰਾ ਕੁਝ ਦੇਖਣਾ ਵੀ ਪਿਆ, ਹਰ ਸਟੈਪ ਤੇ ਜਾ ਕੇ ਇੱਕ ਸਟੇਬਲ ਪੈਰ ਰੱਖਣਾ ਵੀ ਪੈਂਦਾ ਤਾਂ ਕਿ ਖਿਸਕ ਨਾ ਜਾਈਏ।
ਹਾਂਜੀ ਹਾਂਜੀ ਹਾਂਜੀ।
ਬਹੁਤ ਚੀਜ਼ਾਂ ਦੇਖਣੀਆਂ ਪੈਂਦੀਆਂ।
ਸਰ ਨੇ ਬਹੁਤ ਬਹੁਤ ਸਰ ਨੇ ਸਪੋਰਟ ਕੀਤੀ ਆ, ਪੁਸ਼ ਅਪ ਕੀਤਾ ਸਰ ਨੇ ਕਿ ਤੁਸੀਂ ਡਰਨਾ ਨਹੀਂ, ਬਸ ਮਹਾਰਾਜ ਦਾ ਨਾਂ ਲੈਣਾ ਵਾ ਆਪਣੇ ਦਾ ਤੇ ਚੱਲ ਜਾਓ।
ਨਹੀਂ, ਹਮੇਸ਼ਾ ਹੀ। ਦੇਖੋ, ਉਹ ਤੋਂ ਬਿਨਾਂ ਕੁਝ ਹੈ ਹੀ ਨਹੀਂ ਸਾਡਾ। ਉਹਨੇ ਮੈਨੂੰ ਰੋਡਵੇਜ ਦੀ ਬੱਸ ਤੋਂ ਜਿਹੜੇ 3-3 ਮਹੀਨੇ ਦੇ ਜਿਹੜੇ ਪਾਸ ਬਣਾ ਕੇ ਤੁਰਿਆ ਫਿਰਦਾ ਸੀ, ਉਹਨੇ ਅੱਜ ਉਹਨੇ ਕਿੰਨਾ ਕੁਝ ਸੌਂਪਤਾ, ਮੈਂ ਉਹ ਬਿਆਨ ਹੀ ਨਹੀਂ ਕਰ ਸਕਦਾ। ਸਿਰਫ ਜਦੋਂ ਤੁਸੀਂ ਸੋਚ ਸੋਹਣੀ ਲੈ ਕੇ ਚੱਲੋ, ਜਦੋਂ ਤੁਸੀਂ ਇਹ ਸੋਚੋ ਕਿ ਯਾਰ ਦੂਜੇ ਦਾ ਭਲਾ ਕਰਨਾ, ਤੁਹਾਡਾ ਭਲਾ ਉਹਦੇ ਵਿੱਚ ਹੀ ਹੈ। ਠੀਕ ਹੈ, ਜਦੋਂ ਤੱਕ ਤੁਸੀਂ ਕਿਸੇ ਦਾ ਭਲਾ ਨਹੀਂ ਨਾ ਕਰ ਸਕਦੇ, ਤੁਹਾਡਾ ਭਲਾ ਵੀ ਨਹੀਂ ਹੋ ਸਕਦਾ, ਕਦੇ ਵੀ ਨਹੀਂ ਹੋ ਸਕਦਾ।
ਹੋ ਨਹੀਂ ਸਕਦਾ ਕਦੇ ਵੀ,
2 ਮਿੰਟ ਤੁਸੀਂ ਕਿਸੇ ਤੋਂ 10 ਰੁਪਏ ਦੀ ਚੀਜ਼ ਹੈ, ਤੁਸੀਂ 100 ਰੁਪਏ ਠੱਗ ਸਕਦੇ ਹੋ, ਨੋ ਡਾਊਟ, ਤੁਸੀਂ ਆਪਣੇ ਦਿਮਾਗ ਨਾਲ ਚੱਲ ਪਏ, ਪਰ ਜਦੋਂ ਮਹਾਰਾਜ ਫਿਰ ਸੋਟੀ ਮਾਰਦਾ, ਉਹਦੀ ਆਵਾਜ਼ ਨਹੀਂ ਆਉਂਦੀ, ਉਹਨੇ ਮਾਰਨੀ ਤਾਂ ਮੱਤ ਹੀ ਮਾਰਨੀ ਹੁੰਦਾ।
ਉਹਦੀ ਨਹੀਂ ਆਵਾਜ਼ ਆਉਂਦੀ। ਇਸ ਕਰਕੇ ਹਮੇਸ਼ਾ ਚੰਗਾ ਕਰੋ ਜੋ ਕਰੋ,
ਸੋ ਨੀਵੇਂ ਹੋ ਕੇ ਚੱਲੋ, ਠੀਕ ਹੈ, ਮਨ ਨੀਵਾਂ ਮੱਤ ਉੱਚੀ।
ਮਨ ਮਤ ਉੱਚੀ।
ਇਹ ਮਾਲਕ ਨੇ ਸਾਨੂੰ, ਬਾਦਸ਼ਾਹ ਨੇ ਸਾਨੂੰ ਬਖਸ਼ਿਆ ਤੇ ਅੱਜ ਆਹ ਪੁਰਤਗਾਲ ਦੇ ਵੀਜ਼ੇ ਹੀ ਵੀਜ਼ੇ, ਵੀਜ਼ੇ ਵੀਜ਼ੇ ਸਾਰੇ, ਇਹ ਹਰ ਕਲਾਇੰਟ ਤੁਹਾਡੇ ਸਾਹਮਣੇ ਰੂਬਰੂ ਕਰੂੰਗਾ। ਸਾਰਿਆਂ ਦੀ ਇੱਕ ਰਿਵਿਊ ਵੀਡੀਓ ਤੁਹਾਡੇ ਲੰਬੀਆਂ ਹੋ ਜਾਂਦੀਆਂ ਨੇ, ਪਰ ਇਹ ਤੋਂ ਕੁਝ ਸਿੱਖਣ ਨੂੰ ਬਹੁਤ ਕੁਝ ਹੈ, ਬਹੁਤ ਕੁਝ ਸਿੱਖਣ ਨੂੰ ਹੈ। ਤੁਸੀਂ ਸਿੱਖਣ ਵਾਲੇ ਚਾਹੀਦੇ ਹੋ। ਕਈਆਂ ਨੂੰ ਇਹ ਬੋਰ ਲੱਗਦੇ ਹੋਣਗੇ, ਪਰ ਕਈਆਂ ਲਈ ਜਿਨ੍ਹਾਂ ਨੇ ਜਾਣਾ ਉਹਨਾਂ ਲਈ ਇਹ ਮੋਟੀਵੇਸ਼ਨਲ ਹੈ। ਇਹ ਵਿਊਜ਼ ਲਈ ਨਹੀਂ ਪਾਉਂਦੇ। ਵਿਊਜ਼ ਦੇ ਵਿੱਚ ਤਾਂ, ਰੀਲਾਂ ਦੇ ਵਿੱਚ ਤਾਂ ਜਿੰਨੀ ਛੋਟੀ ਵੀਡੀਓ ਹੋਊਗੀ ਉਹ ਵੱਧ ਚੱਲਦੀ ਹੈ, ਪਰ ਜਿਹੜੀ ਰਿਵਿਊ ਵੀਡੀਓ ਉਹ ਦਿਲ ਤੱਕ ਵੱਜਦੀ ਆ। ਸਾਨੂੰ ਤਾਂ ਉਹਦੇ ਤੱਕ ਮਤਲਬ ਆ।
ਮੈਂ ਵੀ ਕਿਸੇ ਦਾ ਰਿਵਿਊ ਵੇਖ ਕੇ ਆਇਆ
ਹਾਂ, ਅੱਜ ਤੇਰਾ ਰਿਵਿਊ ਹੋਰ ਦੇਖਦੇ ਤੇ ਹਰ ਰਿਵਿਊ ਦੇ ਵਿੱਚ ਹਰ ਇੱਕ ਦੀ ਸਟੋਰੀ ਵੱਖਰੀ ਹੈ,
ਤੇ ਮੇਰਾ ਰਿਵਿਊ ਹੋ ਰਿਹਾ। ਹਰ ਇੱਕ ਦੀ ਕਹਾਣੀ ਵੱਖਰੀ ਆ, ਕਿਸੇ ਦਾ ਬੈਕਗ੍ਰਾਉਂਡ ਕੁਛ ਆ, ਕਿਸੇ ਦਾ ਕੁਛ ਆ, ਪਰ ਮੰਜ਼ਲ ਸੇਮ ਆ, ਮੰਜ਼ਲ ਸੇਮ ਆ।
ਕਿਸੇ ਕੁਛ ਸਿੱਖਣ ਨੂੰ ਮੰਜ਼ਲ ਸੇ। ਇਹੀ ਕਹਿੰਦਾ, ਸਿਆਣੇ ਬਣੋ, ਸਿੱਖੋ ਜਿੱਥੋਂ ਤੁਸੀਂ ਸਿੱਖ ਸਕਦੇ ਹੋ। ਤੁਹਾਡੀ ਜ਼ਿੰਦਗੀ ਐਡੀ ਵੱਡੀ ਨਹੀਂ ਹੈਗੀ ਕਿ ਤੁਸੀਂ ਆਪਣੇ ਤੇ ਤਜਰਬੇ ਕਰਕੇ ਸਿੱਖੋ, ਕਿਸੇ ਤੇ ਐਕਸਪੀਰੀਅੰਸ ਤੋਂ ਵੀ ਤੁਸੀਂ ਸਿੱਖ ਸਕਦੇ ਹੋ।
ਹੁਣ ਮੈਂ ਅਨਮੋਲ ਕਵਾਤਰਾ ਦੇ ਪੋਡਕਾਸਟ ਬਹੁਤ ਦੇਖਦਾ, ਮੈਨੂੰ ਬੜੇ ਵਧੀਆ ਲੱਗਦੇ ਆ, ਉਹਦੇ ਵਿੱਚ ਬਹੁਤ ਕੁਝ ਸਿੱਖਣ ਨੂੰ ਮਿਲਦਾ, ਬੜੇ ਵਧੀਆ ਪਰਸਨੈਲਿਟੀਜ਼ ਨਾਲ ਮਿਲਾਉਂਦਾ। ਅੱਗੇ ਉਹ ਟੂਰ ਕਰਨ ਜਾ ਰਿਹਾ ਆਸਟ੍ਰੇਲੀਆ, ਯੂਕੇ ਦੇ ਵਿੱਚ, ਮੈਂ ਉਹਨਾਂ ਦੀ ਵੀ ਵੇਟ ਕਰਦਾ। ਦੇਖੋ, ਇਹ ਚੀਜ਼ਾਂ ਨੇ ਜਦੋਂ ਤੁਸੀਂ ਸਿੱਖਣਾ ਨਾ, ਅੱਗੇ ਹੁੰਦੀਆਂ ਸੀ ਕਿਤਾਬਾਂ, ਫਿਰ ਆਪਾਂ ਉਹਨਾਂ ਤੋਂ ਸਿੱਖਦੇ ਸੀ, ਕਵਿਤਾਵਾਂ ਤੋਂ ਸਿੱਖਦੇ ਸੀ, ਆਪਣੇ ਸਕੂਲ ਦੇ ਐਸੇ ਤੋਂ ਸਿੱਖਦੇ ਸੀ। ਹੁਣ ਅੱਜ ਕੱਲ੍ਹ ਪੋਡਕਾਸਟ ਆ ਗਿਆ। ਇਹ ਇੱਕ ਤਰੀਕੇ ਦਾ ਪੋਡਕਾਸਟ ਹੀ ਹੈ ਜਿਹਦੇ ਵਿੱਚ ਤੁਸੀਂ ਆਪਣਾ ਐਕਸਪੀਰੀਅੰਸ ਇੱਕ ਦੂਜੇ ਨਾਲ ਸ਼ੇਅਰ ਕਰਦੇ ਹੋ। ਪਰ ਜਿਨ੍ਹਾਂ ਨੇ ਬਾਹਰ ਜਾਣਾ, ਉਹਨਾਂ ਨੂੰ ਇਹ ਵੀਡੀਓ ਦੇਖਣੀ ਪਊਗੀ, ਉਹਨਾਂ ਨੂੰ ਉਹੋ ਜਿਹਾ ਭਾਂਡਾ ਬਣਨਾ ਪਊਗਾ, ਤਾਂ ਹੀ ਵੀਜ਼ਾ ਮਿਲੂਗਾ। ਨਹੀਂ ਤਾਂ ਇੱਥੇ ਕੋਈ ਜਾਦੂ ਦੀ ਛੜੀ ਜਾਂ ਕੋਈ ਜਾਦੂ ਨਹੀਂ ਹੋ ਜਾਣਾ, ਇੱਕ ਮਿੰਟ 'ਚ ਤੁਹਾਨੂੰ ਵੀਜ਼ਾ ਦੇ ਦਈਏ। ਨਹੀਂ ਤਾਂ ਤੁਸੀਂ ਆਓ, ਆਹ ਚੱਕੋ ਵੀਜ਼ਾ, ਲਿਆਓ ਪੇਮੈਂਟ, ਇਹ ਕੰਮ ਨਹੀਂ। ਅਸੀਂ ਮਹਾਰਾਜ ਤੋਂ ਬਹੁਤ ਡਰ ਕੇ, ਬਹੁਤ ਸੋਚ ਕੇ, ਹਰ ਇੱਕ ਚੀਜ਼ ਸਟੈਪ ਬਾਏ ਸਟੈਪ ਤੁਹਾਡੇ ਵਿਸ਼ਵਾਸ ਨਾਲ ਚੱਲਦੇ ਆ। ਸਾਡਾ ਜਿਹੜਾ ਪੈਟਰੋਲ ਆ, ਉਹ ਤੁਹਾਡਾ ਵਿਸ਼ਵਾਸ ਆ, ਤੁਹਾਡਾ ਸਬਰ ਆ। ਤੁਸੀਂ ਪਾਉਂਦੇ ਰਹੋ, ਅਸੀਂ ਚੱਲਦੇ ਰਵਾਂਗੇ, ਇਦਾਂ ਵੀਜ਼ੇ ਲਿਆਉਂਦੇ ਰਵਾਂਗੇ। ਬਹੁਤ ਬਹੁਤ ਮੁਬਾਰਕਾਂ ਕਰਨਵੀਰ, ਪਰਮਾਤਮਾ ਤੈਨੂੰ ਚੜ੍ਹਦੀ ਕਲਾ ਬਖਸ਼ੇ, ਧਰ ਧਰ ਫੁੱਲੋ, ਮਿਹਨਤ ਕਰੋ, ਰੱਜ ਕੇ ਖਾਓ, ਰੱਜ ਕੇ ਵਾਹੋ, ਹੈ ਚੜ੍ਹਦੀ ਕਲਾ ਬਖਸ਼ੇ ਪਰਮਾਤਮਾ। ਇਹ ਤੇਰੀ ਮਿਹਨਤ, ਤੇਰੇ ਸਬਰ ਦਾ ਵਾ, 7C ਦਾ ਇਹਦੇ ਵਿੱਚ ਕੋਈ ਹਿੱਸਾ ਨਹੀਂ। ਇਹ ਤੇਰਾ ਸਬਰ ਸੀ ਜਿਹੜਾ 7C ਤੋਂ ਕੰਮ ਕਰਾ ਗਿਆ। ਠੀਕ ਹੈ, ਬਹੁਤ ਬਹੁਤ ਮੁਬਾਰਕ।
ਬਹੁਤ।
ਪਰਮਾਤਮਾ ਤੈਨੂੰ ਚੜ੍ਹਦੀ ਕਲਾ ਬਖਸ਼ੇ।
ਤੁਹਾਨੂੰ ਵੀ ਚੜ੍ਹਦੀ ਕਲਾ।